ਜਿੰਨਾ ਕੰਮ ਆਪਣਾ ਅੰਦਰੋਂ ਬਾਹਰੋਂ ਵਧੀਆ ਲੱਗ ਰਿਹਾ ਸੋਹਣਾ, ਉਦੋਂ ਤੇ ਚੌਗਣਾ ਅੰਦਰ ਸੋਹਣਾ ਇੰਟੀਰੀਅਰ ਦਾ ਕੰਮ ਹੋਇਆ ਜੀ ਆਪਣਾ।
ਇਹਨਾਂ ਨੂੰ ਇੱਕ ਨਾਰਮਲ ਖਾਲੀ ਸ਼ੈੱਡ ਹੁੰਦਾ ਜਾਂ ਵੱਧ ਤੋਂ ਵੱਧ ਪ੍ਰੈਸ ਟੇਬਲ ਹੁੰਦਾ ਇੱਕ ਇੱਥੇ, ਪਰ ਇੱਥੇ ਵੀ ਬਾਈ ਹੋਰਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਗ੍ਰੀਨਰੀ ਵੀ ਰੱਖੀ, ਉਧਰ ਲਾਈਟ ਪਾਸ ਹੁੰਦੀ ਹੈ।
ਹਾਂਜੀ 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 ਬਿਲਕੁਲ।
ਇੱਕ ਜਿਹੜੀ ਕਹਿੰਦੇ ਆ ਵੀ ਪਿੰਡਾਂ ਦੇ ਵਿੱਚ ਆਮ ਚੀਜ਼ ਦੇਖਣ ਨੂੰ ਨਹੀਂ ਮਿਲਦੀ, ਬਹੁਤ ਸੋਹਣਾ ਇੱਕ ਥੀਏਟਰ ਰੂਮ ਬਣਾਇਆ ਹੋਇਆ ਹੈਗਾ।
ਇਹ ਵਾਲੀ ਆਪਣੀ ਸ਼ੀਟ ਆਈ ਹੈ, ਇਹ ਵੀ ਹੈ ਤਾਂ ਸਨਮੈਕਾ ਹੀ ਹੈ ਜੀ, ਬਿਲਕੁਲ ਲੱਗਦੀ ਹੈ ਬਿਲਕੁਲ ਪੱਥਰ ਹੈ ਜੀ।
ਠੀਕ ਹੈ ਜੀ।
ਬਾਕੀ ਇਹਨਾਂ ਦੀ ਜਿਹੜੀ ਡਰਾਇੰਗ ਰੂਮ ਦੀ ਆਹ ਵਾਲ ਹੈ ਜੀ, ਪਾਰਟੀਸ਼ਨ ਆ, ਇਹਨਾਂ ਨੇ ਬਿਲਕੁਲ ਡਿਫਰੈਂਟ ਕੀਤੀ ਹੈ ਜੀ।
ਜੀ
ਜਿਵੇਂ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਥ੍ਰੀ ਡੀ ਸ਼ੀਟਸ ਆਉਂਦੀਆਂ ਨੇ, ਥ੍ਰੀ ਡੀ ਪੈਨਲ ਆਉਂਦੇ ਨੇ ਸਰ, ਇਹ ਕੋਰਕ ਸ਼ੀਟ ਆਉਂਦੀ ਹੈ ਜੀ।
ਠੀਕ ਹੈ ਜੀ। ਜੀ ਕੋਰਕ ਸ਼ੀਟ।
ਇਹ ਇੰਟੀਰੀਅਰ ਦੀ ਇਹ ਬਿਲਕੁਲ ਲੇਟੈਸਟ ਨਵੀਂ ਆਈਟਮ ਆਈ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਵਾਲਾ ਜਿਹੜਾ ਤੁਹਾਨੂੰ ਘਰ ਦਿਖਾਉਣਾ ਨਾ, ਬਣਿਆ ਇਹ ਪਿੰਡ ਦੇ ਵਿੱਚ ਆ, ਪਰ ਸ਼ਹਿਰ ਵਾਲੇ ਕੋਠਿਆਂ ਨੂੰ ਮਾਤ ਪਾਉਂਦਾ ਹੈਗਾ। ਤੁਸੀਂ ਯਕੀਨ ਨਹੀਂ ਮੰਨਣਾ ਵੀ ਇੰਨਾ ਸੋਹਣਾ ਇੰਟੀਰੀਅਰ, ਜਿਵੇਂ ਤੁਸੀਂ ਬਾਹਰੋਂ ਘਰ ਨੂੰ ਦੇਖ ਰਹੇ ਨਾ, ਇਸ ਤੋਂ ਕਿਤੇ ਜ਼ਿਆਦਾ ਅੰਦਰੋਂ ਕੰਮ ਸੋਹਣਾ ਹੋਇਆ ਹੋਇਆ। ਤੇ ਜਿਨ੍ਹਾਂ ਨੇ ਇੰਟੀਰੀਅਰ ਦਾ ਸਾਰਾ ਕੰਮ ਕੀਤਾ, ਜਿਨ੍ਹਾਂ ਕੋਲ ਸਾਰਾ ਸਮਾਨ ਆਇਆ, ਉਹ ਆਪਣੇ ਨਾਲ ਨੇ ਜੀ ਵਿਕਾਸ ਕੁਮਾਰ ਜੀ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ guri ਜੀ ਠੀਕ ਠਾਕ ਹੋ?
ਵਧੀਆ ਜੀ ਵਧੀਆ ਸਰ, ਤੁਸੀਂ ਸੁਣਾਓ ਜੀ।
ਤੁਹਾਡਾ ਇੱਥੇ ਜੀ ਆਇਆਂ ਨੂੰ ਆਖਦੇ ਆ।
ਜੀ ਤੇ ਸਰ ਜੇ ਗੱਲ ਕਰੀਏ ਪਹਿਲਾਂ ਤਾਂ ਐਲੀਵੇਸ਼ਨ, ਐਕਸਟੀਰੀਅਰ ਬਹੁਤ ਸੋਹਣਾ ਬਣਿਆ ਹੋਇਆ ਹੈਗਾ।
ਹਾਂਜੀ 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 ਇਹ ਸੱਠ ਫੁੱਟ ਬਾਈ ਸੱਠ ਫੁੱਟ ਦਾ ਹੈਗਾ ਜੀ ਪਲਾਟ Area total.
ਕਿੰਨੇ ਬਾਏ ਕਿੰਨੇ ਦਾ ਪਲਾਟ ਸਾਈਜ਼ ਹੈ ਜੀ ਇਹ? ਠੀਕ ਹੈ ਜੀ।
ਹਾਂਜੀ,
ਟੋਟਲ ਕਿੰਨਾ ਜਿਹੜਾ ਇਹ ਸਤਾਈ ਛੇ ਹਜ਼ਾਰ?
ਇਹ ਛੇ ਹਜ਼ਾਰ ਸਤਾਈ। ਹਾਂਜੀ, ਡਬਲ ਸਟੋਰੀ ਦਾ ਛੇ ਹਜ਼ਾਰ ਸਤਾਈ ਕੀਤਾ ਜੀ ਆਪਾਂ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਬਾਹਰੋਂ ਤੁਸੀਂ ਦੇਖ ਲਿਆ, ਲਾਅਨ ਏਰੀਆ ਬਣਿਆ ਹੋਇਆ ਤੇ ਇਹ ਟਾਈਲ ਵਰਕ ਕੀਤਾ ਹੋਇਆ ਹੈਗਾ।
ਹਾਂਜੀ ਹਾਂਜੀ ਬਾਈ ਜੀ। ਹਾਂਜੀ
ਬਹੁਤ ਸੋਹਣੀ ਜਿਹੜੀ ਲੁੱਕ ਆਉਂਦੀ ਹੈ ਬਾਹਰੋਂ ਤੇ ਰੰਗ ਦਾ ਵੀ ਕੰਬੀਨੇਸ਼ਨ। ਸਰ ਅੱਗੇ ਚੱਲੇ ਜੀ ਅੰਦਰ ਨੂੰ।
ਹਾਂਜੀ ਹਾਂਜੀ ਆ ਜਾਓ ਸਰ, ਆ ਜਾਓ।
ਜੀ ਅੰਦਰ ਜਾਣ ਤੋਂ ਪਹਿਲਾਂ ਨਾ ਇੱਕ ਚੀਜ਼ ਬਹੁਤ ਵੱਖਰੀ ਕੀਤੀ ਹੈ ਬਾਈ ਹੋਰਾਂ ਨੇ, ਤੇ ਵੈਸੇ ਤਾਂ ਉੱਪਰ ਖੜ੍ਹ ਕੇ ਡਰ ਲੱਗਦਾ ਕਿਤੇ ਟੁੱਟੀ ਨਾ ਜਾਵੇ, ਪਰ ਆਹ ਇੱਕ ਸ਼ੀਸ਼ੇ ਵਾਲਾ, ਇਹਦੇ ਵਿੱਚ ਕਹਿੰਦੇ ਮੱਛੀਆਂ ਵੀ ਛੱਡਣੀਆਂ ਤੇ ਪਾਣੀ ਵੀ ਆਉਣਾ।
ਨਹੀਂ ਟੁੱਟਣਾ ਹਾਂਜੀ
ਤੇ ਇਹ ਵੀ ਇੱਕ ਬਹੁਤ ਸੋਹਣੇ ਤਰੀਕੇ ਨਾਲ ਚੀਜ਼ ਬਣੀ ਹੋਈ ਆ। ਕੋਈ ਵੀ ਕਹਿੰਦੇ ਜਦੋਂ ਆਉਂਦਾ ਰਿਸ਼ਤੇਦਾਰ ਦੋਸਤ ਮਿੱਤਰ ਤਾਂ ਇੱਕ ਵਧੀਆ ਲੱਗਦੀ ਹੈ ਚੀਜ਼।
ਹਾਂਜੀ ਹਾਂਜੀ ਬਿਲਕੁਲ ਜੀ। ਬਾਕੀ ਜਿੰਨਾ ਕੰਮ ਆਪਣਾ ਅੰਦਰੋਂ ਬਾਹਰੋਂ ਵਧੀਆ ਲੱਗ ਰਿਹਾ ਸੋਹਣਾ, ਉਦੋਂ ਤੇ ਚੌਗਣਾ ਅੰਦਰ ਸੋਹਣਾ ਇੰਟੀਰੀਅਰ ਦਾ ਕੰਮ ਹੋਇਆ ਜੀ ਆਪਣਾ।
ਲਾਈਟਿੰਗ ਬਹੁਤ ਸੋਹਣੀ ਬਣੀ ਸੀ।
ਸਾਰਾ ਕੰਮ ਇਹ ਆਪਣਾ ਮਤਲਬ ਮਾਲ ਵਗੈਰਾ ਸਾਰਾ ਆਪਣੇ ਤੋਂ ਆਇਆ ਜੀ।
ਕਿਆ ਬਾਤ ਹੈ।
ਇੰਟੀਰੀਅਰ ਦੀ ਬਹੁਤ ਨਵੀਂ ਆਈਟਮ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਣੀ ਹੈ ਜੀ।
ਠੀਕ ਹੈ ਜੀ।
ਹਾਂਜੀ, ਲੇਟੈਸਟ ਆਈਟਮ ਹੈ ਬਿਲਕੁਲ ਜੀ।
ਲਓ ਵੀ ਦੋਸਤੋ, ਪਹਿਲਾਂ ਮੇਨ ਇਹ ਸਾਰੀ ਸਾਗਵਾਨ ਵੀ ਆਪਣੇ ਕੋਲ ਹੋਈ ਹੈ ਜੀ।
ਹਾਂਜੀ ਹਾਂਜੀ ਸਰ, ਸਾਰੀ ਲੱਕੜ ਵੀ ਆਪਣੇ ਕੋਲ ਆਈ ਹੈ ਜੀ।
ਜੀ ਆਪਣਾ ਦਰਵਾਜ਼ਾ ਦਿਖਾ ਦਈਏ ਜੀ ਆਪਾਂ ਇੱਕ ਵਾਰ, ਬਹੁਤ ਸੋਹਣੇ ਤਰੀਕੇ ਨਾਲ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ
ਹਾਂਜੀ ਸਰ, ਇਹ ਡੋਰਾ ਜਿਹੜਾ ਸਰ, ਇਹ ਜਿਹੜਾ ਸਾਰਾ ਇਹ ਸਾਗਵਾਨ ਦੇ ਵਿੱਚ ਬਣਿਆ ਹੈਗਾ, ਠੀਕ ਹੈ ਜੀ।
ਜੀ।
ਤੇ ਜਿਹੜਾ ਇਹ ਲੌਕ ਹੈਗਾ ਜੀ, ਇਹ ਡਿਜੀਟਲ ਲੌਕ ਹੈ ਜੀ ਅੱਜ ਕੱਲ੍ਹ, ਡੋਰ ਸੈਟ ਕੰਪਨੀ ਦਾ ਜੀ ਇਹ।
ਜੀ ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂਜੀ, ਇਹ ਨੂਮੈਰੀਕਲ ਨਾਲ ਖੁੱਲਦਾ ਹੈਗਾ ਤੇ ਫਿੰਗਰ ਟੱਚ ਨਾਲ ਜੀ।
ਜੀ ਫਿੰਗਰ,
ਅੱਜ ਕੱਲ੍ਹ ਇਹਦੀ ਬਹੁਤ ਡਿਮਾਂਡ ਹੈ ਜੀ। ਮੇਨ ਐਂਟਰੈਂਸ ਇੱਕ ਲੋਕ ਹਰੇਕ ਜ਼ਰੂਰ ਲਾਉਂਦੇ ਲਾਉਂਦਾ ਜੀ।
ਕਿਆ ਬਾਤ ਹੈ ਜੀ। ਤੇ ਲਓ ਵੀ ਦੋਸਤੋ, ਅੰਦਰ ਲੈ ਕੇ ਆ ਜਾਂਦਾ ਤੁਹਾਨੂੰ। ਪਹਿਲਾਂ ਨਾ ਇੱਕ ਵਾਰ ਲੌਬੀ ਤੇ ਨਿਗਾਹ ਮਰਾ ਦਈਏ, ਪੂਰੀ ਖੁੱਲੀ ਡੁੱਲੀ ਜੇ ਕਹਿ ਦਈਏ ਲੌਬੀ ਬਣੀ ਹੋਈ ਹੈ ਤੇ ਬਹੁਤ ਸੋਹਣਾ ਡਿਜ਼ਾਈਨ ਤੇ ਵਿੱਚ ਆ ਗਲਾਈ ਵਾਲਾ ਜਿਹੜਾ ਡਿਜ਼ਾਈਨ ਦਿੱਤਾ ਹੋਇਆ, ਝੂਮਰ ਲੱਗਿਆ। ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਮੇਨ ਫੋਇਰ ਏਰੀਆ ਦਿੱਤਾ ਹੁੰਦਾ, ਉੱਥੇ ਹੀ ਆਪਣਾ ਡਬਲ ਹਾਈਟ ਤੇ ਝੂਮਰ ਦਿੱਤਾ ਹੁੰਦਾ, ਪਰ ਇਸ ਕੋਠੀ ਦੇ ਵਿੱਚ ਤੁਸੀਂ ਦੇਖੋਗੇ ਬਿਲਕੁਲ ਵਿਚਾਲੇ ਜਿੱਥੇ ਸੋਫੇ ਲੱਗੇ ਹੋਏ ਨੇ, ਟੀਵੀ ਯੂਨਿਟ ਲੱਗਿਆ ਹੋਇਆ, ਉੱਥੇ ਬਹੁਤ ਸੋਹਣਾ ਇੱਕ ਗਲਾਈ ਵਾਲਾ ਜਿਹੜਾ ਡਿਜ਼ਾਈਨ ਦਿੱਤਾ ਹੋਇਆ। ਜੇ ਗੱਲ ਕਰੀਏ ਜੀ, ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰੀਏ, ਕਿੰਨੇ ਰੂਮ ਆ ਜਾਂਦੇ ਜੀ ਤੇ ਗਰਾਊਂਡ ਫਲੋਰ ਤੇ ਕੀ ਕੀ ਸਟਰਕਚਰ?
ਇਹਦੇ ਵਿੱਚ ਗਰਾਊਂਡ ਫਲੋਰ ਤੇ ਆਪਣੇ ਤਿੰਨ ਰੂਮ ਆ ਜਾਂਦੇ ਨੇ ਜੀ, ਤੇ ਉੱਪਰ ਵੀ ਤਿੰਨ ਰੂਮ ਹੈਗੇ ਨੇ ਇਹਦੇ ਵਿੱਚ, ਤੇ ਪਲੱਸ ਇਹਦੇ ਵਿੱਚ ਕਿਚਨ ਬਣੀ ਹੋਈ ਹੈ, ਸਾਰੀ ਮਾਡਰਨ ਕਿਚਨ ਬਣੀ ਹੋਈ ਹੈ ਜੀ ਸਾਰੀ ਇਹਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਲਓ ਜੀ, ਪਹਿਲਾਂ ਲੈ ਕੇ ਚੱਲਦੇ ਹਾਂ ਕਿਚਨ ਤੇ ਇਹ ਸਰ ਸਾਰਾ ਮਟੀਰੀਅਲ ਜੇ ਕਹਿ ਦਈਏ ਬ੍ਰਾਂਡ ਦੀ ਲੱਗੇ, ਜਿਵੇਂ ਗਲੈਨ ਹੋ ਗਿਆ ਜੀ, ਤੇ ਇਹ ਵੀ ਗਲੈਨ ਦਾ ਹੋ ਗਿਆ ਜੀ।
ਹਾਂਜੀ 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 ਗਲੈਨ ਦਾ ਹੀ ਹੈ ਸਰ ਸਾਰਾ।
ਇਹ ਸਾਰਾ ਕਿਚਨ ਦੇ ਵਿੱਚ ਜਿੰਨਾ ਮਟੀਰੀਅਲ ਲੱਗਿਆ ਸਾਰੇ ਹੀ ਆਪਣੇ।
ਹਾਂਜੀ ਹਾਂਜੀ ਬਿਲਕੁਲ ਜੀ, ਸਾਰਾ ਮਾਲ ਆਪਣਾ ਲੱਗਿਆ ਸਰ, ਇਹ ਸਾਰਾ ਬ੍ਰਾਂਡਡ ਮਾਲ ਲੱਗਿਆ ਹੈਗਾ। ਤੇ ਇਹਦੇ ਵਿੱਚ ਜੇ ਆਪਾਂ ਪਲਾਈਵੁੱਡ ਜਿਹੜੀ ਯੂਜ਼ ਹੋਈ ਹੈ, ਸਾਰੀ ਸੀਨੀਅਰ ਗੋਲਡ ਪਲਾਈ ਯੂਜ਼ ਹੋਈ ਹੈ ਜੀ, ਟਰਮਾਈਟ ਪ੍ਰੂਫ ਜਿਹੜੀ ਪਲਾਈ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹਨੂੰ ਮਤਲਬ ਲਾਈਫ ਟਾਈਮ ਗਾਰੰਟੀ ਹੈ ਜੀ, ਸਿਉਂਕ ਲੱਗਦੀ ਹੈਗੀ ਇਹਨੂੰ ਜੀ।
ਠੀਕ ਹੈ ਜੀ,
ਦੂਸਰੀ ਇਹਦੇ ਉੱਪਰ ਜਿਹੜਾ ਆਪਾਂ ਲੁੱਕ ਦਿਖ ਰਹੀ ਹੈ ਆਪਾਂ ਨੂੰ, ਉਹ ਅਕ੍ਰੈਲਿਕ ਸ਼ੀਟ ਲੱਗੀ ਹੋਈ ਹੈ ਸਰ ਸਾਰੇ ਜੀ।
ਠੀਕ ਹੈ ਜੀ। ਆਹ ਦੇਖੋ ਦੋਸਤੋ ਕਿੰਨਾ ਸਮੂਥ ਖੁੱਲਦੀ ਆ ਚੀਜ਼, ਮਤਲਬ ਮਿਸਤਰੀ ਨੇ ਕੰਮ ਸੋਹਣਾ ਕੀਤਾ ਤੇ ਮਟੀਰੀਅਲ ਦਾ ਹੀ ਫਰਕ ਪਤਾ ਲੱਗਦਾ ਜੀ।
ਹਾਂਜੀ, ਬਲੈਕ ਕਲਰ ਦੀ। ਹਾਂਜੀ ਹਾਂਜੀ, ਸਾਰਾ ਹਾਰਡਵੇਅਰ ਜੀ ਵਧੀਆ ਕੰਪਨੀ ਬ੍ਰਾਂਡਡ ਜੀ, ਫਲੂਟ ਦਾ ਲੱਗਿਆ ਹੋਇਆ ਸਾਰਾ ਹਾਰਡਵੇਅਰ ਇਹਦੇ ਵਿੱਚ।
ਜੀ, ਸੌਫਟ ਕਲੋਜ਼ਰ ਸਾਰੇ ਲੱਗੇ ਹੋਏ ਨੇ।
ਹਾਂਜੀ ਹਾਂਜੀ, ਜਿਵੇਂ ਇਹਦੇ ਵਿੱਚ ਆਪਾਂ ਕਰੀਏ ਗੱਲ ਜੀ ਵੁਡਨ ਕਟਲਰੀ, ਇਹ ਵੁਡਨ ਕਟਲਰੀ ਲੱਗੀ ਲੱਕੜ ਦੀ ਜੀ।
ਤੇ ਜੀ
ਆਮ ਪੀਵੀਸੀ ਕਟਲਰੀ ਵੀ ਆਉਂਦੀ ਹੈ ਜੀ, ਵੁਡਨ ਲਗਾਈ ਇਹਨਾਂ ਨੇ ਜੀ।
ਠੀਕ ਹੈ ਜੀ। ਅੱਛਾ, ਇਹ ਵੁਡਨ ਲੱਗੀ ਹੋਈ ਹੈ।
ਹਾਂਜੀ, ਇਹਨਾਂ ਦੀ ਮਤਲਬ ਕਿ ਇੱਛਾ ਹੈਗੀ ਆਪਾਂ ਵਧੀਆ ਤੋਂ ਵਧੀਆ ਚੀਜ਼ ਲਾਣੀ ਹੈ ਜੀ ਔਰ ਐਕਸਟਰਾ ਚੀਜ਼ ਲਾਣੀ ਹੈ ਜੀ।
ਠੀਕ ਹੈ ਜੀ,
ਹਾਂਜੀ, ਆਹ ਹੈਗੀ ਹੈ ਜੀ ਸਰ ਮਸਾਲਾ ਪੁੱਲ ਆਊਟ ਆ ਗਿਆ ਜੀ, ਮਸਾਲੇ ਵਾਲੇ ਡੱਬੇ ਰੱਖਣ ਲਈ ਰੈਕ ਬਣਿਆ ਹੋਇਆ ਜੀ ਇਹ। ਇਹ ਵੀ ਲੇਟੈਸਟ ਆਈਟਮ ਹੈ, ਇਹ ਵੀ ਸਾਰਾ ਫਲੂਟ ਕੰਪਨੀ ਦਾ ਬ੍ਰਾਂਡਡ ਮਾਲ ਆ ਸਰ ਸਾਰਾ ਜੀ।
ਠੀਕ ਹੈ ਜੀ। ਕਿਆ ਬਾਤ ਹੈ ਜੀ। ਜੀ,
ਤੇ ਆਹ ਵੀ ਚੀਜ਼ ਇਹਨਾਂ ਨੇ ਮਤਲਬ ਬਾਕਸ ਵਗੈਰਾ ਰੱਖਣ ਵਾਸਤੇ ਰੱਖਿਆ ਜੀ।
ਕਿਆ ਬਾਤ। ਇਹ ਕਾਹਦੇ ਵਾਸਤੇ ਹੈਗੀ ਜੀ?
ਇਹ ਵੀ ਇਹਦੇ ਵਿੱਚ ਨਾ ਬਾਕਸ ਵਗੈਰਾ ਟਿਕ ਜਾਂਦੇ ਨੇ ਜੀ, ਇੱਧਰ ਉੱਧਰ ਨਹੀਂ ਹਿਲਦੇ ਹੈਗੇ ਇਹਦੇ ਵਿੱਚ।
ਅੱਛਾ ਜੀ, ਠੀਕ ਹੈ, ਜਦੋਂ ਆਪਾਂ ਬੰਦ ਕਰਦੇ ਹਾਂ ਖੋਲ੍ਹਦੇ ਹਾਂ।
ਹਾਂਜੀ, ਪ੍ਰੋਪਰ ਟਿਕ ਜਾਂਦੇ ਨੇ ਜੀ। ਹਾਂਜੀ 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 ਹਾਂਜੀ, ਇਹ ਆ ਗਿਆ ਜੀ ਬੋਟਲ ਪੁੱਲ ਆਊਟ ਆਪਣਾ ਬੋਤਲ ਰੱਖਣ ਵਾਲਾ ਜੀ।
ਠੀਕ ਹੈ ਜੀ,
ਇਹ ਟੈਂਡਮ ਆ ਗਿਆ ਜੀ, ਕੁਛ ਵੀ ਇਹ ਮਲਟੀਪਰਪਜ਼ ਆਪਾਂ ਯੂਜ਼ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਹ ਸ਼ਟਰ ਆ ਗਿਆ ਜੀ ਆਪਣਾ, ਇਹ ਮਤਲਬ ਵੈਸੇ ਪੀਵੀਸੀ ਸ਼ਟਰ ਜ਼ਿਆਦਾ ਚੱਲਦਾ ਅੱਜ ਕੱਲ੍ਹ, ਇਹਨਾਂ ਨੇ ਗਲਾਸ ਦਾ ਸ਼ਟਰ ਲਾਇਆ ਸਪੈਸ਼ਲ ਜੀ ਇਹ।
ਠੀਕ ਹੈ ਜੀ। ਕਿਆ ਬਾਤ ਹੈ ਜੀ।
ਹਾਂਜੀ ਹਾਂਜੀ, ਬਲੈਕ ਕਲਰ ਦਾ ਗਲਾਸ ਦਾ ਲਗਾਇਆ ਜੀ ਸਾਰਾ ਇਹ
ਮਤਲਬ ਹਰ ਇੱਕ ਚੀਜ਼ ਤੇ ਕੋਸ਼ਿਸ਼ ਕੀਤੀ ਹੈ ਵੀ ਵਧੀਆ ਤੋਂ ਵਧੀਆ ਹੋਵੇ, ਨਵੀਂ ਤੋਂ ਨਵੀਂ ਚੀਜ਼ ਹੋਵੇ।
ਹਰ ਇੱਕ। ਹਾਂਜੀ ਹਾਂਜੀ ਸਰ, ਹਾਂਜੀ, ਆ ਵੀਨੀਅਰ ਹੋਇਆ ਸਰ ਸਾਰਾ, ਵੀਨੀਅਰ ਤੇ ਪਾਲਿਸ਼ ਹੋਈ ਹੈ ਜੀ ਸਾਰੀ ਇਹਨਾਂ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਡਾਈਨਿੰਗ ਏਰੀਆ ਆ ਗਿਆ ਜੀ।
ਹਾਂਜੀ
ਡਾਈਨਿੰਗ ਏਰੀਆ ਦੇ ਵਿੱਚ ਮੈਂ ਇੱਕ ਚੀਜ਼ ਦੇਖ ਰਿਹਾ ਜੀ, ਇਹ ਵਾਲਪੇਪਰ ਹੈ ਕਿ ਕੀ ਚੀਜ਼ ਹੈ ਜੀ?
ਹਾਂਜੀ ਸਰ, ਇਹ ਵਾਲਪੇਪਰ ਹੈ ਜੀ, ਇਹ ਵੀ ਆਪਣੇ ਕੋਲ ਸਰ ਆਇਆ ਸਾਰਾ ਇਹਨਾਂ ਦਾ ਵਾਲਪੇਪਰ ਆਪਣੀ ਸ਼ੋਪ ਤੋਂ ਆਇਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਸਰ, ਇੱਧਰ ਇਹ ਕਰੋਕਰੀ ਯੂਨਿਟ ਆ ਗਿਆ, ਕਰੋਕਰੀ ਅਲਮੀਰਾ ਆ ਗਈ ਆਪਣੀ, ਪ੍ਰੋਫਾਈਲ ਵਗੈਰਾ ਲੱਗੀ ਹੋਈ ਹੈ, ਫਲੂਟਡ ਗਲਾਸ ਪਿਆ ਹੋਇਆ ਸਰ ਇਹਦੇ ਵਿੱਚ।
ਤੇ ਇੱਧਰ ਇਹ ਕਰੋਕਰੀ ਯੂਨਿਟ ਆ ਗਿਆ ਜੀ। ਜੀ,
ਹਾਂਜੀ, ਇਹ ਡਰਾਅਰਸ ਵਗੈਰਾ ਬਣੇ ਹੋਏ ਨੇ ਸਾਰੇ ਇਹ। ਇਹ ਡਾਈਨਿੰਗ ਏਰੀਆ ਆ ਗਿਆ ਜੀ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਡਾਈਨਿੰਗ ਏਰੀਆ ਦੇ ਵਿੱਚ ਵੀ ਬਹੁਤ ਕੁਝ ਵੱਖਰਾ ਤੁਹਾਨੂੰ ਦੇਖਣ ਨੂੰ ਮਿਲਣਾਗਾ।
ਹਾਂਜੀ, ਇੱਥੇ ਵੀ ਝੁੰਮਰ ਲੱਗਿਆ ਹੋਇਆ ਸਰ।
ਹਾਂਜੀ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ। ਤੇ
ਇਹਦੀ ਬਾਹਰਲੀ ਇੰਟੀਰੀਅਰ ਦਾ ਸਮ ਸਾਰਾ ਇਹ ਆਪਣੇ ਸੰਦੀਪ ਬਾਈ ਜੀ ਨੇ ਕੀਤਾ ਗਾ, ਚੀਮਿਆਂ ਤੋਂ ਨੇ ਬਾਈ ਜੀ।
ਠੀਕ ਹੈ ਜੀ,
ਆਜੋ ਬਾਈ ਜੀ।
ਠੀਕ ਹੈ ਜੀ।
ਹਾਂਜੀ, ਇਹ ਵੀ ਦੱਸਣਗੇ ਤੁਹਾਨੂੰ ਇਹ ਚੀਜ਼ ਕਿਸ ਆਪਾਂ ਆਈਟਮ ਤਿਆਰ ਕਰੀ ਹੈ ਜੀ। ਇਹ ਐਚ ਡੀ ਐਚ ਐਮ ਹੋਇਆ ਜੀ ਸਰ ਸਾਰਾ ਇਹ।
ਹਾਂ, ਇਹ ਜਿਹੜੀ ਗੋਲਾਈ ਐਚ ਐਮ ਆਰ ਅਤੇ ਇਹ ਵਿੱਚ ਆਪਣੇ ਲੋਹੇ ਹਾਂ ਜੀ।
ਠੀਕ ਹੈ ਜੀ। ਇਹ ਐਮ ਐਸ ਦੀਆਂ ਨੇ, ਐਮ ਐਸ ਦੀਆਂ, ਸਟੀਲ ਦੀ।
ਸਟੀਲ ਆ ਗਿਆ ਜੀ।
ਹਾਂਜੀ ਹਾਂਜੀ, ਮਿਲ ਸਟੀਲ ਦੀ ਹੈ ਜੀ।
ਠੀਕ ਹੈ ਜੀ। ਬਹੁਤ ਸੋਹਣੀ ਲੁੱਕ ਬਣਾਈ ਆ ਬਾਈ ਨੇ, ਛੋਟੀ ਉਮਰ ਦਾ ਮਿਸਤਰੀ ਆ ਤੇ ਬਹੁਤ ਸੋਹਣਾ ਕੰਮ ਕਰਦਾ।
ਹਾਂਜੀ
ਮਿਸਤਰੀਆਂ ਦੇ ਸਾਰੇ ਪਹੁੰਚੇ ਸਾਡੇ ਭਰਾ, ਸਾਰਿਆਂ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ, ਮਤਲਬ ਇੱਕ ਇੱਕ ਚੀਜ਼ ਤੇ।
ਹਾਂਜੀ ਬਿਲਕੁਲ ਜੀ, ਟੀਮ ਵਰਕ ਸਾਰਾ ਇਹ ਮਤਲਬ ਇਕੱਠਾ ਹੋ ਕੇ ਇੱਕ ਦੂਜੇ ਨਾਲ ਮਿਲ ਕੇ ਰਾਇ ਕਰਕੇ ਫੇਰ ਹੀ ਕੰਮ ਕਰਦੇ ਨੇ ਜੀ ਸਾਰਾ ਇਹ।
ਠੀਕ ਹੈ ਜੀ।
ਜਿਵੇਂ ਬਾਈ ਜੀ ਲਾਈਟਾਂ ਵਾਲੇ ਨੇ ਆਪਣੇ।
ਆ ਸਾਰੇ ਭਰਾ ਨੇ ਤੇ ਬਾਈ ਜੀ ਚਨਾਈ ਵਾਲੇ ਆ ਗਏ ਜੀ।
ਹਾਂਜੀ ਹਾਂਜੀ ਹਾਂਜੀ, ਇਹ ਲੱਕੜ ਦਾ ਕੰਮ ਹੈ ਇਹਨਾਂ ਦਾ।
ਤੇ ਬਾਈ ਜੀ ਦਾ ਇਹਨਾਂ ਨੇ ਲੱਕੜ ਦਾ ਕੰਮ ਕੀਤਾ ਤੇ ਇਹਨਾਂ ਨੇ ਇਲੈਕਟ੍ਰੀਕਲ ਦਾ, ਪਲੰਬਿੰਗ ਦਾ ਸਾਰਾ ਕੰਮ ਬਾਈ ਹੋਰਾਂ ਨੇ ਕੀਤਾ ਹੈਗਾ। ਤੇ ਕੰਮ ਤੁਸੀਂ ਦੇਖ ਹੀ ਰਹੇ ਹੋ ਵੀ ਕੋਠੇ ਦੇ ਵਿੱਚ ਚੀਜ਼ ਇੱਕ ਇੱਕ ਬੋਲਦੀ ਹੈਗੀ। ਤੇ ਸਰ ਅੱਗੇ ਚੱਲੀ ਜੇ ਇੱਧਰ ਰੂਮ ਦਿਖਾਈਏ ਜੀ ਜੀ।
ਹਾਂਜੀ ਹਾਂਜੀ ਸਰ, ਆ ਜਾਓ ਜੀ।
ਇੱਕ ਚੀਜ਼ ਇੱਥੇ ਵੀ ਖਾਸ ਆ ਦੋਸਤੋ, ਇਹ ਮਤਲਬ ਰੂਮ ਦੇ ਵਿੱਚ ਮੂਹਰੇ ਨੇ ਇੱਕ ਅਲੱਗ ਗਲੀ ਵਾਂਗੂ ਰੱਖਤਾ ਵੀ ਡਰਾਇੰਗ ਰੂਮ ਜਾਂ ਲੌਬੀ ਚੋਂ ਨਹੀਂ ਪਤਾ ਲੱਗਦਾ, ਇੱਕ ਰੂਮ ਇੱਧਰ ਨੂੰ ਆ ਗਿਆ ਤੇ ਇੱਕ ਰੂਮ ਇੱਧਰ ਨੂੰ ਆ ਗਿਆ ਜੀ।
ਹਾਂਜੀ ਹਾਂ, ਬਿਲਕੁਲ ਜੀ।
ਤੇ ਸਰ ਇਹ 'ਚ ਮਤਲਬ ਇਹ ਸਾਰਾ ਸਰਮੈਕਾ ਲੱਗਿਆ ਹੋਇਆ ਜੀ?
ਇਹ ਸਰ ਨਹੀਂ ਨਹੀਂ, ਇਹ ਸਰ ਵਿਨੀਅਰ ਲੱਗਿਆ ਸਰ ਸਾਰਾ ਜੀ, ਪਾਲਿਸ਼ ਹੋਈ ਹੋਈ ਉੱਪਰ ਜੀ, ਸੈਂਟੋਸ ਵਿਨੀਅਰ ਲੱਗਿਆ ਸਰ ਸਾਰਾ ਜੀ ਇਹ।
ਅੱਛਾ ਸਰ, ਕੀ ਬਾਤ ਹੈ
ਹਾਂਜੀ ਹਾਂਜੀ, ਇਹ ਨੀਚੇ ਲੂਵਰ ਲੱਗੇ ਹੋਏ ਨੇ ਸਰ ਇਹਦੇ।
ਜੀ, ਬਹੁਤ ਸੋਹਣੀ ਲੁੱਕ ਆਉਂਦੀ ਹੈ ਜੀ।
ਹਾਂਜੀ ਸਰ, ਤੇ ਹਾਂਜੀ ਹਾਂਜੀ ਸਰ, ਇਹ ਸ਼ੀਟ ਵਗੈਰਾ ਸਰ ਸਾਰੀ ਇਹ ਇੰਟੀਰੀਅਰ ਦੀਆਂ ਆਈਟਮਾਂ ਸਰ ਆਪਣੇ ਕੋਲ ਹੈਗੀਆਂ ਨੇ।
ਜੀ ਜੀ
ਜਿਵੇਂ ਆਪਣੇ ਕੋਲ ਹੈਂਡਲ ਆ ਗਏ ਸਰ ਆਹ ਵਾਲੇ, ਠੀਕ ਹੈ ਜੀ, ਡਿਜ਼ਾਈਨਰ ਹੈਂਡਲ ਨੇ ਬਹੁਤ ਸੋਹਣੇ ਜੀ।
ਠੀਕ ਹੈ ਜੀ,
ਆਪਣੇ ਕੋਲ ਡਿਸਪਲੇ ਲੱਗੀ ਹੋਈ ਸਰ ਆਪਣੇ ਸ਼ੋਰੂਮ ਤੇ ਉੱਥੇ ਪ੍ਰੋਪਰ।
ਬਿਲਕੁਲ ਜੀ,
ਇਹ ਡਿਸਪਲੇ ਦੇ ਵਿੱਚੋਂ ਆਰਕੀਟੈਕਟ ਦੀ ਰਾਏ ਨਾਲ ਇਹਨਾਂ ਨੇ ਮਤਲਬ ਚੋਇਸ ਕਰਕੇ ਫਿਰ ਲਵਾਇਆ ਜੀ ਮਾਲ ਸਾਰਾ।
ਵੀ ਜਿਹੜੀ ਨਵੀਂ ਤੋਂ ਨਵੀਂ।
ਇੱਕ ਦਿਨ ਆਰਕੀਟੈਕਟ ਸਾਹਿਬ ਨਾਲ ਲੈ ਕੇ ਆਏ ਸੀ ਉਹਨਾਂ ਨੂੰ, ਤੇ ਉਹਨਾਂ ਨੇ ਚੋਇਸ ਕੀਤੀ ਵੀ ਇੱਥੇ ਆਹ ਵਾਲਾ ਕਲਰ, ਇੱਥੇ ਆਹ ਵਾਲਾ ਚੱਲੂਗਾ ਜੀ। ਉਹਨਾਂ ਨੇ ਉਵੇਂ ਉਵੇਂ ਆਰਡਰ ਆਪਾਂ ਨੂੰ ਪਾਤਾ ਜੀ ਤੇ ਆਪਾਂ ਮਾਲ ਭੇਜਤਾ ਫਿਰ ਉਹਨਾਂ ਨੂੰ ਜੀ।
ਠੀਕ ਹੈ ਸਰ। ਲਓ ਵੀ ਦੋਸਤੋ, ਸਾਰੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਜਿੰਨੀ ਚੀਜ਼ ਕੁਆਲਿਟੀ ਵਧੀਆ ਉਸ ਤੋਂ ਵਧੀਆ ਨਾਲ ਮਤਲਬ ਮਿਸਤਰੀ ਨੇ ਕੰਮ ਸਫਾਈ ਨਾਲ ਕੀਤਾ ਜੀ, ਤੇ ਬਹੁਤ ਸੋਹਣੀ
ਠੀਕ ਹੈ ਜੀ, ਕੰਮ ਵੀ ਸਪੈਸ਼ਲ ਕੀਤਾ। ਹਾਂਜੀ, ਇਹ ਹਾਰਡਵੇਅਰ ਵਗੈਰਾ ਸਾਰੇ ਆਹ ਵਾਲੇ ਫੈਂਸੀ ਹੈਂਡਲ ਨੋਬਾਂ ਆ ਗਏ ਸਰ।
ਜੀ।
ਇਹ ਨੋਬਸ ਅੱਜ ਕੱਲ੍ਹ ਬਹੁਤ ਵਧੀਆ ਟ੍ਰੈਂਡ ਚੱਲ ਰਿਹਾ ਨੋਬਸ ਦਾ।
ਆ ਨੋਬ ਆ ਗਈ ਹੈ ਨਾ ਜੀ, ਬਿਲਕੁਲ
ਤੇ ਇੱਥੋਂ ਇਹਨਾਂ ਨੇ ਮਤਲਬ ਦਰਾਜ਼ ਵਗੈਰਾ ਦੇ ਵਿੱਚ ਨਹੀਂ ਆਪਣੇ ਮਤਲਬ ਇਹਨਾਂ ਨੇ ਫਿੰਗਰ ਟੱਚ ਵਾਲੇ ਲਾਏ ਹੋਏ ਨੇ।
ਠੀਕ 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 ਹੈ ਜੀ,
ਜਦੋਂ ਆਪਾਂ ਫਿੰਗਰ ਟੱਚ ਕਰਦੇ ਆ ਤਾਂ ਇਹ ਦਰਾਜ਼ ਖੁੱਲ੍ਹ ਜਾਂਦਾ ਜੀ। ਠੀਕ ਹੈ ਜੀ, ਤੁਹਾਨੂੰ ਅੱਜ ਕੱਲ੍ਹ ਚਾਬੀਆਂ ਸੰਭਾਲਣ ਦੀ ਲੋੜ ਨਹੀਂ ਹੈਗੀ ਗੀ। ਇਹ ਡੋਰ ਸੈਟ ਕੰਪਨੀ ਦੇ ਆਪਣੇ ਕੋਲ ਹਾਜ਼ਰ ਪਏ ਨੇ ਜੀ, ਡਰਾਇਰ ਲੋਕ ਫਿੰਗਰ ਟੱਚ ਵਾਲੇ।
ਕਿਆ ਬਾਤ, ਠੀਕ ਹੈ ਜੀ।
ਹਾਂਜੀ ਸਰ, ਬਾਕੀ ਸਲਾਈਡਿੰਗ ਸਿਸਟਮ ਆ ਗਿਆ ਜੀ, ਕੰਪਨੀ ਦਾ ਹੀ ਆ ਗਿਆ ਸਲਾਈਡਿੰਗ ਸਿਸਟਮ ਜੀ।
ਤੇ ਜੀ ਠੀਕ ਹੈ ਸਰ। ਤੇ ਇੱਧਰ ਦੋਸਤੋ ਜਿੱਥੇ ਗਲਾਸ ਦੇਖ ਰਹੇ, ਇੱਧਰੋਂ ਸਿੱਧਾ ਵਾਸ਼ਰੂਮ 'ਚ ਐਂਟਰੀ ਆ, ਤੇ ਬਾਹਰੋਂ ਤਾਂ ਪਤਾ ਹੀ ਲੱਗਦਾ।
ਹਾਂਜੀ
ਤੇ ਇਹ 'ਚ ਵੀ ਜਿੰਨਾ ਸਰ ਸਾਰਾ ਸਮਾਨ ਆਇਆ ਇਹ ਵੀ ਆਪਣੇ ਕੋਲ ਹੀ ਆਇਆ ਜੀ?
ਹਾਂਜੀ ਹਾਂਜੀ ਸਰ, ਆਪਣੇ ਕੋਲ ਆਇਆ ਸਰ। ਆ ਜਿਹੜੀ ਬਾਥਰੂਮ ਤੇ ਗਲਾਸ ਆਇਆ ਟਫਨ ਸ਼ੀਸ਼ਾ, ਇਹ ਵੀ ਆਪਣੇ ਕੋਲ ਆਇਆ ਸਰ ਸਾਰਾ ਜੀ। ਤੇ ਬਾਕੀ ਆਪਣਾ ਮਤਲਬ ਕਿ ਫਿਟਿੰਗ ਦਾ ਵੀ ਵਿੱਚ ਆਪਾਂ ਕਰਵਾ ਦਿੰਦੇ ਹੁੰਦੇ ਜੀ ਬਾਥਰੂਮ ਦੀ, ਜਿਵੇਂ ਫਿਟਿੰਗ ਕਰਾਉਣੀ ਹੈ ਜੀ।
ਠੀਕ ਹੈ ਜੀ। ਮਤਲਬ ਜੇ ਕਹਿੰਦੇ ਵੀ ਇੰਟੀਰੀਅਰ ਦਾ ਕੋਈ ਵੀ ਚੀਜ਼ ਆਈਟਮ ਖਰੀਦਣੀ ਆ ਉਹ ਤੁਹਾਡੇ ਕੋਲੋਂ ਮਿਲਦੀ ਆ, ਤੇ ਉਹ ਤਾਂ ਸਾਰੀਆਂ ਟੀਮਾਂ ਵੀ ਹੈਗੀਆਂ ਨੇ।
ਹਾਂਜੀ ਹਾਂਜੀ sir, A to Z A to Z interior we, plywood we, hardware ਵੀ, ਕੁੰਡਾ ਕਬਜ਼ਾ, ਸ਼ੀਸ਼ਾ, ਲੱਕੜ ਵੀ, ਆਲਮੋਸਟ ਸਾਰਾ ਕੁਝ ਜੀ।
ਠੀਕ ਹੈ ਜੀ। ਆ ਮੈਨੂੰ ਇਹ ਸੀ ਇਹ ਲੂਵਰਸ ਹੈ ਵੀ ਮਤਲਬ ਇਹ ਸਰਮੈਕਾ ਆ ਗਿਆ ਜੀ, ਕਿਆ ਬਾਤ ਹੈ ਜੀ।
ਹਾਂਜੀ, ਇਹ ਸਨਮੈਕਾ ਆ ਗਿਆ ਸਰ ਜੀ, ਇਹ ਫਲੂਟਡ ਸਨਮੈਕਾ ਆ ਗਿਆ ਜੀ।
ਮਤਲਬ ਆਉਂਦੀ ਜਿਹੜੀ ਫੀਲਿੰਗ ਆ ਉਹ ਲੂਵਰਸ ਦੀ ਆਉਂਦੀ ਹੈ ਜੀ।
ਹਾਂਜੀ ਬਿਲਕੁਲ ਜੀ।
ਜੀ ਸਰ, ਤੇ ਜੀ ਸਰ।
ਇੱਕ ਰੂਮ ਇੱਧਰ ਆ ਗਿਆ ਸਰ ਆਪਣਾ। ਹਾਂਜੀ
ਲਓ ਵੀ ਦੋਸਤੋ, ਆਹ ਦੂਜਾ ਰੂਮ ਆ ਗਿਆ ਜੀ, ਬੈਕ ਸਾਈਡ ਤੁਸੀਂ ਦੇਖ ਸਕਦੇ ਹੋ, ਤੇ ਲੈਦਰ ਦਾ ਜਿਹੜਾ ਵਰਕ ਹੋਇਆ ਬਹੁਤ ਸੋਹਣੀ ਚੀਜ਼ ਬਣੀ ਹੋਈ ਹੈਗੀ।
ਹਾਂਜੀ, ਬਾਕੀ ਸਰ ਸਾਰਾ ਮਾਈਕਾ ਲੱਗਿਆ ਹੋਇਆ ਇਹਦੇ ਵਿੱਚ ਸਾਰਾ ਜੀ, ਇਹ ਵਾਲਾ ਆਪਣਾ।
ਠੀਕ ਹੈ ਜੀ,
ਤੇ ਇਹ ਵਾਲੀ ਆਪਣੀ ਸ਼ੀਟ ਆਈ ਹੈ, ਇਹ ਵੀ ਹੈ ਤਾਂ ਸਨਮੈਕਾ ਹੀ ਹੈ ਜੀ, ਬਿਲਕੁਲ ਲੱਗਦੀ ਹੈ ਬਿਲਕੁਲ ਪੱਥਰ ਹੈ ਜੀ।
ਠੀਕ ਹੈ ਜੀ।
ਇਹਨੂੰ ਬੁੱਕ ਮੈਚ ਸ਼ੀਟ ਕਹਿੰਦੇ ਨੇ ਜੀ, ਬੁੱਕ ਮੈਚ।
ਪੱਥਰ ਲੱਗਦਾ ਨਾ ਬੁੱਕ ਮੈਚ, ਇਹ ਵੀ ਮਤਲਬ ਨਵੀਂ ਚੀਜ਼ ਆਈ ਹੈ ਜੀ ਹੁਣ।
ਹਾਂਜੀ ਹਾਂਜੀ, ਇਹ ਵੀ ਨਵੀਂ ਚੀਜ਼ ਬੁੱਕ ਮੈਚ, ਇਹ ਵਧੀਆ ਕੰਪਨੀ ਦੇ ਆ ਜਿਹੜੇ ਮਤਲਬ ਮਾਈਕਾ ਆ ਰਿਹਾ ਉਹਨਾਂ ਦਾ ਉਹਨਾਂ ਦਾ ਹੀ ਮਾਲ ਆ ਰਿਹਾ ਜੀ ਬੁੱਕ ਮੈਚ।
ਠੀਕ ਹੈ ਸਰ।
ਹਾਂਜੀ ਹਾਂਜੀ ਸਰ, ਇਹ ਵੀ ਆਪਣੇ ਕੋਲ ਅਵੇਲੇਬਲ ਹੁੰਦਾ ਹੈਗਾ। ਇਹ ਆਰਕੀਟੈਕਟ ਦੀ ਚੁਆਇਸ ਸੀਗੀ ਵੀ ਆਪਾਂ ਇੱਥੇ ਬੁੱਕ ਮੈਚ ਲਾਈਏ ਜੀ।
ਲਓ ਵੀ ਦੋਸਤੋ, ਠੀਕ ਹੈ ਜੀ, ਨਵੀਂ ਤੋਂ ਨਵੀਂ ਚੀਜ਼ ਮਤਲਬ ਜੇ ਕਹਿ ਦਈਏ ਹੈਗੀ ਹੈਗੀ।
ਹਾਂਜੀ ਸਰ।
ਇੱਧਰ ਦੋਸਤੋ ਤੁਸੀਂ ਆਖੋਗੇ ਵੀ ਇਹ ਕੀ ਲੱਗਿਆ ਹੋਇਆ, ਇਹ ਵੀ ਇੱਕ ਪ੍ਰੈਸ ਟੇਬਲ ਬਣਾ ਤੇ ਪ੍ਰੈਸ ਦਾ ਕਾਊਂਟਰ ਇੱਥੇ ਮਤਲਬ ਮਿਸਤਰੀ ਨੇ ਇਹ ਵੀ ਜਿੰਨਾ ਸਪੇਸ ਬਚਦੀ ਸੀ ਉਹਨੂੰ ਵਧੀਆ ਤਰੀਕੇ ਨਾਲ ਯੂਜ਼ ਕਰਤਾ।
ਹਾਂਜੀ, ਇਹ ਪ੍ਰੈਸ ਕਾਊਂਟਰ ਹੈ ਜੀ। ਹਾਂਜੀ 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 ਹਾਂਜੀ,
ਤੇ ਅੱਛਾ ਇੱਥੋਂ ਲੋਕ ਨਾਲ ਇਹ
ਇੱਥੇ ਲੋਕ ਨਾਲ।
ਠੀਕ ਹੈ ਜੀ, ਨਾਲੇ ਸਪੇਸ ਦੀ ਸਪੇਸ।
ਇਹ ਚੱਕਿਆ ਜਾਂਦਾ ਜੀ। ਠੀਕ ਹੈ ਜੀ।
ਤੇ ਆ ਜਾਓ ਫਿਰ ਇੱਧਰ ਲੈ ਕੇ ਚੱਲਦੇ ਹਾਂ ਜੀ ਆਪਾਂ ਡਰਾਇੰਗ ਰੂਮ ਦੇ ਵੱਲ। ਲੌਬੀ 'ਚ ਤੁਸੀਂ ਦੇਖ ਹੀ ਲਿਆ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਏਗਾ।
ਹਾਂਜੀ
ਜੇ ਗੱਲ ਕਰੀਏ ਜੀ ਇਹਦੇ ਵਿੱਚ ਵੀ ਜੋ ਵੀ ਆਪਾਂ ਵੱਖਰਾ ਕੀ ਕਰਨ ਦੀ ਕੋਸ਼ਿਸ਼ ਕਰੀ ਹੈ, ਇਹ ਮਤਲਬ ਪੱਖੇ ਵੀ ਬਹੁਤ ਵੱਖਰੇ ਤਰੀਕੇ ਦੇ ਲੱਗੇ ਹੋਏ ਨੇ।
ਹਾਂਜੀ ਸਰ। ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ, ਇਹ ਕਾਲ ਕੰਪਨੀ ਦੇ ਨੇ ਅੱਜ ਕੱਲ੍ਹ ਟੀਵੀ ਤੇ ਐਡ ਆਉਂਦੀ ਹੈ ਹੇਮਾ ਮਾਲਿਨੀ ਦੀ, ਉਹ ਵਾਲੇ ਐ ਪੱਖੇ ਲਾਏ ਇਹਨਾਂ ਨੇ ਬਾਈਆਂ ਨੇ, ਮਤਲਬ ਪੂਰਾ ਰੀਜਨਲ ਮਕਾਨ ਬਣਾਇਆ ਇਹਨਾਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਿਲਕੁਲ ਜੀ।
ਹਾਂਜੀ, ਔਰ ਮਕਾਨ ਬਣਾਉਣ ਦੇ ਟਾਈਮ ਵੀ ਬਹੁਤ ਲੱਗ ਗਿਆ ਇਹਨਾਂ ਨੂੰ, ਛੇ ਸੱਤ ਸੱਤ ਅੱਠ ਸਾਲ ਹੋ ਗਏ ਸਰ ਸਟਾਰਟ ਕੀਤੇ ਨੂੰ। ਹੌਲੀ ਹੌਲੀ ਜਿਵੇਂ ਜਿਵੇਂ ਸ਼ਿਫਟਾਂ ਦੇ ਵਿੱਚ ਜਿਵੇਂ ਕੋਈ ਫਸਲ ਆ ਗਈ ਜੀ, ਬਣਾ ਲਿਆ, ਇੱਦਾਂ ਸਿਸਟਮ ਨਾਲ ਕੰਮ ਚੱਲਿਆ ਇਹਨਾਂ ਦਾ।
ਅੱਛਾ ਜੀ। ਅੰਦਰ ਆ ਕੇ ਤਾਂ ਉਹੀ ਗੱਲ ਨਾ, ਤੁਹਾਡੇ ਵਾਲੀ ਗੱਲ, ਭੁਲੇਖਾ ਪੈਂਦਾ ਵੀ ਯਾਰ ਇਹ ਪਿੰਡ 'ਚ ਨਹੀਂ ਇਹੋ ਜਿਹਾ ਘਰ ਬਣ ਸਕਦਾ।
ਨਾ ਨਾ, ਬਿਲਕੁਲ ਜੀ ਬਿਲਕੁਲ, ਲੱਗਦੇ ਨਹੀਂ ਵੀ ਆਪਾਂ ਪਿੰਡ 'ਚ ਖੜੇ ਆ ਕਿਤੇ ਜੀ।
ਹਾਂ
ਅੰਦਰ ਆ ਕੇ ਤਾਂ ਮਤਲਬ ਪਤਾ ਲੱਗਦਾ ਵਾਕਈ ਕਿਸੇ ਵਧੀਆ, ਮਤਲਬ ਐਂ ਲੱਗਦਾ ਵੀ ਫਾਈਵ ਸਟਾਰ ਹੋਟਲ 'ਚ ਖੜੇ ਆ। ਬਾਕੀ ਇਹਨਾਂ ਦੀ ਜਿਹੜੀ ਡਰਾਇੰਗ ਰੂਮ ਦੀ ਆਹ ਵਾਲ ਹੈ ਜੀ, ਪਾਰਟੀਸ਼ਨ ਆ, ਇਹਨਾਂ ਨੇ ਬਿਲਕੁਲ ਡਿਫਰੈਂਟ ਕੀਤੀ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ।
ਡਿੱਕੋ ਕਰਾਈ ਹੋਈ ਹੈ ਸਰ।
ਇਹ ਸਰ ਠੀਕ ਹੈ ਜੀ,
ਹਾਂਜੀ, ਸਾਰੀ H D H M R ਦੇ ਵਿੱਚ ਲੂਵਰਸ ਬਣਾਏ ਨੇ। ਹਾਂ, ਸਾਰਾ ਹੈਂਡ ਵਰਕ ਹੋਇਆ ਜੀ ਸਾਰਾ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਅੱਜ ਸੰਦੀਪ ਬਾਈ ਜੀ ਨੇ ਕੀਤਾ ਸਾਰਾ ਹੈਂਡ ਵਰਕ ਇਹ, ਤੇ ਵਿੱਚ ਆ ਕ੍ਰੋਮ ਪਾਈ ਹੈ ਸਰ ਰੋਜ਼ ਗੋਲਡ ਕਲਰ ਦੀ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਸਰ।
ਲਓ ਵੀ ਦੋਸਤੋ, ਆ ਗਏ ਹੁਣ ਆਪਾਂ ਡਰਾਇੰਗ ਰੂਮ ਦੇ ਵਿੱਚ। ਇੱਥੇ ਵੀ ਤੁਸੀਂ ਰਾਇਲ ਸੋਫਾ ਦੇਖ ਸਕਦੇ ਹੋ ਤੇ ਇੱਕ ਸਾਈਡ ਤੇ ਬੈਕ ਸਾਈਡ ਤੇ ਵੀ ਸਿੰਦਰੀ ਬਣਾਈ ਹੋਈ ਆ ਤੇ ਇੱਧਰ ਘੋੜਿਆਂ ਦਾ ਤੇ ਉੱਪਰ ਇਹ ਸਾਰਾ ਸਾਗਵਾਨ ਹੈ ਜੀ ਕਿ ਵਿਨੀਅਰ ਹੈ ਵੀ?
ਹਾਂਜੀ ਸਰ। ਹਾਂਜੀ ਹਾਂਜੀ ਸਰ, ਇਹ ਸਾਰਾ ਸਾਗਵਾਨ ਦਾ ਹੈਗਾ ਜੀ, ਸਾਰਾ ਸੋਲਿਡ ਵੁੱਡ ਲੱਗੀ ਹੋਈ ਹੈ ਸਰ ਸਾਰੀ। ਇਹ ਡਿਜ਼ਾਈਨ ਕੱਢ ਕੇ ਹੈਂਡ ਵਰਕ, ਇਹ ਵੀ ਸਿਸਟਮ ਨਾਲ ਹੈਂਡ ਵਰਕ ਹੀ ਹੈ ਸਰ ਸਾਰਾ ਜੀ, ਹੱਥੀਂ ਕੰਮ ਹੋਇਆ ਸਾਰਾ ਜੀ।
ਸੋਲਿਡ ਵੁੱਡ ਲੱਗੀ ਹੋਈ ਹੈ। ਕਿਆ ਬਾਤ ਹੈ ਜੀ। ਮਤਲਬ ਕਿਸੇ ਵੀ ਜਗ੍ਹਾ ਤੇ ਹਨਾ ਐ ਨਹੀਂ ਹੈਗਾ ਵੀ ਚੀਜ਼ ਦੇਖਣ ਨੂੰ ਨਹੀਂ ਮਿਲੂਗੀ, ਹਰ ਥਾਂ ਤੇ ਵਧੀਆ ਤੋਂ ਵਧੀਆ ਕੀਤਾ ਹੋਇਆ ਹੈਗਾ ਤੇ ਬਹੁਤ ਬਹੁਤ
ਹਾਂਜੀ ਬਿਲਕੁਲ ਜੀ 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 ਬਿਲਕੁਲ ਜੀ। ਬਾਕੀ ਉਹ ਬੈਕ ਸਾਈਡ ਤੇ ਜਿਹੜਾ ਇਹ ਵਾਲਾ ਹੈਗਾ ਜੀ, ਇਹ ਵੀ ਸ਼ੇਪ ਦਾ ਵਿਨੀਅਰ ਲਾਇਆ ਇਹਨਾਂ ਨੇ ਜੀ, ਮਤਲਬ ਵਿਨੀਅਰ ਆਇਆ ਆਪਣੇ ਕੋਲ ਸ਼ਾਪ ਤੋਂ, ਇਹ ਸਾਰਾ ਇਹਨਾਂ ਨੇ ਆਪ ਖੁਦ ਡਿਜ਼ਾਈਨਿੰਗ ਕਰਕੇ ਲਾਇਆ ਜੀ, ਜਾਂ ਆਰਕੀਟੈਕਟ ਦੀ ਜਿਵੇਂ ਕੋਈ ਉਹਨਾਂ ਦੀ ਪਲੈਨਿੰਗ ਸੀ ਉਸ ਹਿਸਾਬ ਨਾਲ ਲਾਇਆ ਸਾਰਾ ਇਹਨਾਂ ਨੇ।
ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਸਿੰਪਲ ਗਲਾਸ ਹੀ ਹੈਗਾ ਜੀ?
ਹਾਂਜੀ ਹਾਂਜੀ, ਇਹ ਮਿਰਰ ਆ ਗਿਆ, ਲੁਕਿੰਗ ਮਿਰਰ ਆ ਗਿਆ ਜੀ ਸਾਰਾ।
ਠੀਕ ਹੈ ਜੀ।
ਹਾਂਜੀ,
ਤੇ ਆਜੋ ਵੀ ਦੋਸਤੋ, ਚੱਲਦੇ ਹਾਂ ਫਿਰ ਡਰਾਇੰਗ ਰੂਮ ਦੇ ਵਿੱਚ। ਤੁਸੀਂ ਸੋਫੇ ਵੀ ਦੇਖ ਲਏ ਤੇ ਸਾਰਾ ਇੰਟੀਰੀਅਰ ਦਾ ਜਿਹੜਾ ਕੰਮ ਦੇਖਿਆ, ਬਾਕੀ ਬਾਕਮਾਲ ਕੀਤਾ ਹੈਗਾ ਤੇ ਵੱਖਰੇ ਤੋਂ ਵੱਖਰਾ ਕੀਤਾ ਹੈਗਾ
ਇੱਕ ਰੂਮ ਸਰ ਇੱਧਰ ਹੈਗਾ ਜੀ।
ਜੀ।
ਇਹ ਬਾਥਰੂਮ ਵੀ ਇਹਨਾਂ ਨੇ ਇਸ ਤਰ੍ਹਾਂ ਬਣਾਤਾ ਜੀ, ਨਾਲੇ ਤਾਂ ਲੌਬੀ ਵਾਲੇ ਯੂਜ਼ ਕਰ ਸਕਦੇ ਨੇ ਆਪਣੇ ਭਰਾ, ਤੇ ਨਾਲੇ ਹਾਂਜੀ ਅਟੈਚ ਵੀ ਹੋ ਗਿਆ ਇੱਧਰ, ਹਨਾ ਜੀ।
ਜੀ ਨਾਲੇ ਨਾਲੇ ਰੂਮ ਨਾਲ ਵੀ ਅਟੈਚ ਹੋ ਗਿਆ,
ਹਾਂਜੀ ਹਾਂਜੀ ਹਾਂਜੀ, ਇਸ ਲੌਬੀ ਦੇ ਵਿੱਚੋਂ ਵਧੀਆ ਡਾਇਰੈਕਟ ਆਪਣਾ ਬਾਥਰੂਮ ਦਾ ਆਪਾਂ ਜਾ ਸਕਦੇ ਹਾਂ।
ਐਕਸੈਸ ਦਿੱਤਾ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ।
ਹਾਂਜੀ ਹਾਂਜੀ ਹਾਂਜੀ, ਤੇ ਸਾਰਾ ਬਾਥਰੂਮ ਮਤਲਬ ਵਧੀਆ ਪਾਰਟੀਸ਼ਨ ਵਗੈਰਾ ਸਰ ਸਾਰਾ ਆਪਾਂ ਕਰਵਾਈ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਇੱਕ ਸਰ ਨਵੀਂ ਆਈਟਮ ਜਿਵੇਂ ਆਪਾਂ ਕਹਿੰਦੇ ਹਾਂ ਅੱਜ ਕੱਲ੍ਹ ਥ੍ਰੀ ਡੀ ਸ਼ੀਟਸ ਆਉਂਦੀਆਂ ਨੇ, ਥ੍ਰੀ ਡੀ ਪੈਨਲ ਆਉਂਦੇ ਨੇ ਸਰ ਇਹ।
ਠੀਕ ਹੈ ਜੀ, ਜੀ
ਹਾਂਜੀ ਜੀ, ਚਾਰ ਫੁੱਟ ਬਾਈ ਦੋ ਫੁੱਟ ਦਾ ਪੈਨਲ ਆਉਂਦਾ ਆਪਣੇ ਕੋਲੇ ਜੀ, ਆਪਣੇ ਕੋਲ ਸ਼ਾਪ ਤੇ ਪਿਆ, ਆਪਾਂ ਉਹਦੀ ਵੀਡੀਓ ਬਣਾਵਾਂਗੇ।
ਠੀਕ ਹੈ ਜੀ,
ਇਹ ਇਹਨਾਂ ਨੇ ਬਾਈ ਨੇ ਲਾਇਆ ਹੋਇਆ, ਇੰਨਾ ਖੂਬਸੂਰਤ ਲੱਗ ਰਿਹਾ ਹੈਗਾ ਜੀ, ਬਾਕਮਾਲ ਚੀਜ਼ ਪੇਸ਼ ਕੀਤੀ ਪਈ ਹੈ ਬਾਈਆਂ ਨੇ ਜੀ, ਬੜੇ ਮਤਲਬ ਤਰੀਕੇ ਨਾਲ ਇਹਨਾਂ ਨੇ ਮਤਲਬ ਲਗਾਇਆ ਹੈਗਾ ਜੀ, ਲੱਗਦੀ ਨਹੀਂ ਵੀ ਉਹੀ ਚੀਜ਼ ਹੈ ਜੀ ਜਿਹੜੀ ਆਪਣੀ ਸ਼ਾਪ ਤੇ ਪਈ ਹੈ ਜੀ।
ਠੀਕ ਹੈ ਜੀ। ਕਿਆ ਕਿਆ ਬਾਤ ਹੈ ਜੀ। ਲਓ ਬਿਲਕੁਲ ਲੱਗਦੀ ਨਹੀਂ ਨਾ ਛੱਤ ਤੇ ਵੀ ਕਿਤੇ ਜਮਾ ਉੱਪਰ ਅਸਮਾਨ ਹੈਗਾ
ਹਾਂ, ਜਮਾ ਆਸਮਾਨ ਐਂ ਲੱਗਦਾ ਜੀ, ਬਿਲਕੁਲ ਜੀ ਬਿਲਕੁਲ।
ਲੋਕਾਂ ਦੀ ਲਾਈਟ ਨਾਲ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈਗੀ।
ਹਾਂਜੀ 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 ਜੀ ਜੀ ਜੀ।
ਤੇ ਇਸ ਤੋਂ
ਇੱਧਰ ਸਾਰੇ ਟੱਚ ਵਾਲੇ ਸ਼ੀਸ਼ੇ ਸਰ ਆਪਣੇ ਕੋਲ ਹੈਗੇ ਨੇ ਜੀ, ਜਿਵੇਂ ਆਪਾਂ ਟੱਚ ਨਾਲ ਤਾਂ ਕਲਰ ਵੀ ਚੇਂਜ ਹੋ ਜਾਂਦਾ ਸਰ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਤੇ ਆਫ ਔਨ ਵੀ ਇੱਥੋਂ ਹੋ ਜਾਂਦਾ ਜੀ ਟੱਚ ਨਾਲ।
ਤੇ ਆਹ ਥੱਲੇ ਵੀ ਬਹੁਤ ਸੋਹਣਾ ਲੁੱਕ ਦਿੱਤੀ ਹੈ, ਨਹੀਂ ਸਿੰਪਲ ਛੱਡਿਆ ਹੋਇਆ ਜੀ।
ਹਾਂਜੀ, H D H M R ਦੇ ਵਿੱਚ ਤਿਆਰ ਹੋਇਆ ਜੀ, ਪਲੱਸ ਬੈਕ ਸਾਈਡ ਤੇ ਲੂਵਰ ਲੱਗੇ ਹੋਏ ਨੇ ਸਰ ਇਹਦੇ ਜੀ।
ਠੀਕ ਹੈ ਜੀ। ਜੀ ਅੱਗੇ ਪਰਿਵਾਰ ਨੇ ਸਫਾਈ ਵੀ ਬਹੁਤ ਰੱਖੀ ਹੈ ਕੋਠੀ ਦੇ ਵਿੱਚ, ਇਹ ਵੀ ਇੱਕ ਵੱਡੀ ਚੀਜ਼ ਹੁੰਦੀ ਹੈ।
ਹਾਂਜੀ ਸਰ। ਹਾਂਜੀ,
ਇਹ ਕੀ ਚੀਜ਼ ਆ ਗਈ ਜੀ?
ਇਹ ਪੀਜੂ ਪੈਨਲ ਆ ਗਏ ਜੀ ਚਾਰ ਫੁੱਟ ਬਾਏ ਦੋ ਫੁੱਟ ਦੇ, ਉਹੀ ਜਿਹੜੀ ਆਪਾਂ ਗੱਲ ਕਰ ਉਹ ਵੀ ਉਹੀ ਚੀਜ਼ ਹੈ, ਵੀ ਉਹੀ ਚੀਜ਼ ਹੈ ਸਰ, ਡਿਜ਼ਾਈਨ ਦਾ ਫਰਕ ਹੈ ਜੀ।
ਠੀਕ ਹੈ ਜੀ। ਅੱਛਾ, ਇਹ ਡਿਜ਼ਾਈਨ ਦਾ ਫਰਕ ਆ ਗਿਆ।
ਹਾਂਜੀ, ਇਹ ਸਟੋਨ 'ਚ ਆ ਗਏ ਥੋੜ੍ਹਾ ਜਿਹਾ, ਉਹਦਾ ਡਿਜ਼ਾਈਨ ਆ ਗਿਆ ਸਕੇਅਰ ਦੇ ਵਿੱਚ ਜੀ।
ਠੀਕ ਹੈ ਜੀ।
ਠੀਕ ਹੈ ਜੀ, ਇਹ ਵੀ ਉਹੀ ਲੱਗੇ ਨੇ ਜੀ ਪੀਜੂ ਸਟੋਨ।
ਉੱਪਰ ਛੱਤ ਤੇ ਵੀ ਇਹਦੇ ਵੀ ਵੱਖਰੀ ਚੀਜ਼ ਆ ਗਈ ਜੀ।
ਹਾਂਜੀ ਹਾਂਜੀ, ਇਹ ਲੱਗੀ ਹੈ ਜੀ ਛੱਤ ਦੇ ਵਿੱਚ, ਮਤਲਬ ਲਾਈਟ ਪਾਸ ਸ਼ੀਟ ਕਹਿੰਦੇ ਆ ਆਪਾਂ ਇਹਨੂੰ।
ਠੀਕ ਹੈ ਜੀ।
ਹਾਂਜੀ ਹਾਂਜੀ, ਅਲਵੈਸਟਰਾ ਸ਼ੀਟ ਹੈ ਜੀ, ਅਲਵੈਸਟਰਾ ਸ਼ੀਟ ਕਹਿੰਦੇ ਨੇ।
ਅਲਬੈਸਟਰ ਮਤਲਬ ਜੇ ਕਹਿ ਦਈਏ ਵੀ ਜਿੰਨੇ ਵੀ ਅੱਜ ਇੰਟੀਰੀਅਰ 'ਚ ਨਵੇਂ ਪ੍ਰੋਡਕਟ ਆ ਰਹੇ ਆ, ਕੋਸ਼ਿਸ਼ ਕੀਤੀ ਹੈ ਵੀ ਤੇ ਹਰ ਇੱਕ ਚੀਜ਼ ਆਪਾਂ ਲਾਉਣ ਦੀ।
ਹਾਂਜੀ ਹਾਂਜੀ ਹਾਂਜੀ, ਲਾਈਟ ਪੈ ਕੇ ਬਹੁਤ। ਹਾਂਜੀ ਹਾਂਜੀ ਵੀ ਸ- ਹਾਂਜੀ ਹਾਂਜੀ ਨਵਾਂ ਇੰਟੀਰੀਅਰ ਦੇ ਨਾਲ ਪ੍ਰੋਡਕਟ ਕੋਰਕ ਸ਼ੀਟ ਵੀ ਲਾਈ ਹੈ। ਆਪਾਂ ਚੱਲਾਂਗੇ ਡਰਾਇੰਗ ਰੂਮ ਦੇ ਵਿੱਚ, ਲੋਬੀ ਦੇ ਵਿੱਚ ਲਾਈ ਹੈ ਆਪਣੇ ਇਹਨਾਂ ਨੇ, ਤੇ ਆਪਾਂ ਉਹ ਵੀ ਦਿਖਾਵਾਂਗੇ।
ਠੀਕ ਹੈ ਜੀ,
ਕੋਰਕ ਸ਼ੀਟ ਬਿਲਕੁਲ ਡਿਫਰੈਂਟ ਆਈਟਮ ਹੈ ਜੀ, ਨਵੀਂ ਆਈਟਮ ਆ।
ਠੀਕ ਹੈ ਸਰ।
ਹਾਂਜੀ ਹਾਂਜੀ
ਤੇ ਲਓ ਵੀ ਦੋਸਤੋ, ਤੁਸੀਂ ਦੇਖ ਰਹੇ ਹੋ। ਤੇ ਚੱਲੀਏ ਸਰ ਫਿਰ ਫਸਟ ਫਲੋਰ ਤੇ ਜੀ।
ਹਾਂਜੀ ਆਪਾਂ ਇੱਕ ਵਾਰੀ ਅ, ਸਾਹਮਣੇ ਵਾਲ ਦੀ ਆਪਾਂ ਗੱਲ ਕਰਦੇ ਹਾਂ।
ਹਾਂਜੀ ਜੀ
ਮੋਲਡਿੰਗ ਵਗੈਰਾ ਲਾ ਕੇ ਬਣਾਈ ਇਹਨਾਂ ਨੇ ਸਾਹਮਣੇ।
ਜੀ,
ਇਸ ਵੇਲੇ ਆਪਣਾ ਫਾਇਰ ਅੱਗ ਵਾਲਾ ਲਾਇਆ ਜੀ।
ਠੀਕ ਹੈ ਜੀ। ਫਾਇਰ ਪਲੇਸ ਵਾਲਾ ਜਿਹੜਾ ਜੀ।
ਹਾਂਜੀ, ਫਾਇਰ ਪਲੈਸ, ਹਾਂਜੀ
ਤੇ ਇਹ ਵਾਲਪੇਪਰ ਆ ਗਿਆ ਜੀ, ਉੱਪਰੋਂ ਬੈਕ ਤੇ ਐਚ ਵਿੱਚ ਮਾਰਦਾ
ਹਾਂਜੀ। ਇਹ ਵਾਲਪੇਪਰ ਨਹੀਂ ਸਰ, ਇਹ ਕੋਰਕ ਸ਼ੀਟ ਆਉਂਦੀ ਹੈ ਜੀ। ਇਹ ਇੰਟੀਰੀਅਰ ਦੀ ਇਹ ਬਿਲਕੁਲ ਲੇਟੈਸਟ ਨਵੀਂ ਆਈਟਮ ਆਈ ਹੈ ਜੀ, ਬਿਲਕੁਲ ਆਪਣੇ ਕੋਲ ਹੈਗੀ ਆ ਹਾਜ਼ਰ ਇਹ।
ਕੋਰਕ ਸ਼ੀਟ। ਠੀਕ ਹੈ ਜੀ।
ਇਹਨਾਂ ਨੂੰ ਮਤਲਬ ਆਰਕੀਟੈਕਟ ਸਾਹਿਬ ਨੇ ਦੱਸਿਆ ਸੀ ਵੀ ਆਹ ਚੀਜ਼ ਆਪਾਂ ਡਿਜ਼ਾਈਨ ਲਾਉਣਾ ਗਾ।
ਇਹ 'ਚ ਕਲਰ ਵੀ ਹੋ ਰਿਹਾ ਮਿਲ ਜਾਂਦੇ ਆਪਸ਼ਨ, ਡਿਜ਼ਾਈਨ ਵੀ ਹੈਗੇ।
ਇਹ 'ਚ ਬਹੁਤ ਕਲਰ ਆਉਂਦੇ ਆ ਜੀ। ਹਾਂਜੀ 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 ਤੀਹ ਚਾਲੀ ਡਿਜ਼ਾਈਨ ਇਹਦੇ ਵਿੱਚ ਆਪਣੇ ਕੋਲ ਅਵੇਲੇਬਲ ਨੇ ਸਾਰੇ।
ਠੀਕ ਹੈ ਜੀ,
ਤੇ ਇਹ ਸਾਈਜ਼ ਆਉਂਦਾ ਅੱਠ ਫੁੱਟ ਬਾਏ ਦੋ ਫੁੱਟ ਦਾ ਸਾਈਜ਼ ਆਉਂਦਾ ਸਰ ਇਹਦਾ।
ਠੀਕ ਹੈ ਜੀ।
ਹਾਂਜੀ ਨਹੀਂ, ਜੋੜ ਵੀ ਦਿਖਾਈ ਨਹੀਂ ਦੇ ਰਿਹਾ ਬਿਲਕੁਲ ਵੀ ਕਿਤੇ।
ਮਤਲਬ ਕਿਤੇ ਜੋੜ ਵੀ ਦਿਖਾਈ ਨਹੀਂ ਦੇ ਰਿਹਾ ਜਿੱਥੇ ਪਤਾ ਵੀ ਬਿਲਕੁਲ ਜੀ, ਪਤਾ ਹੀ ਨਹੀਂ ਲੱਗਦਾ।
ਬਹੁਤ ਸੋਹਣੀ ਚੀਜ਼ ਹੈ, ਨਵੀਂ ਆਈਟਮ ਹੈ ਜੀ ਇਹ। ਰਾਜਸਥਾਨ ਦੀ ਆਪਾਂ ਲੁੱਕ ਕਹਿ ਸਕਦੇ ਹਾਂ, ਜਿਵੇਂ ਰਾਜਸਥਾਨ ਦੇ ਵਿੱਚ ਕਲਰ ਚੱਲਦੇ ਨੇ ਅੱਜ ਕੱਲ੍ਹ, ਹੈਰੀਟੇਜ ਬਿਲਡਿੰਗ, ਹਾਂਜੀ, ਉਸ ਤਰ੍ਹਾਂ ਦਾ ਇਹਨਾਂ ਨੇ ਕਨਸੈਪਟ ਬਣਾਇਆ ਗਿਆ ਜੀ।
ਹੈਰੀਟੇਜ ਬਿਲਡਿੰਗਾਂ 'ਚ ਜਿਵੇਂ। ਠੀਕ ਹੈ ਜੀ
ਬਾਕੀ ਆ ਮੋਲਡਿੰਗ ਵਗੈਰਾ ਵਾਲ ਦੀ ਅੱਜ ਕੱਲ੍ਹ ਸਾਰੀ ਚੱਲਦੀ ਹੈ ਜੀ, ਉੱਪਰ ਡਿੱਕੋ ਵਗੈਰਾ ਕਰਾਈ ਹੈ।
ਜੀ। ਤੇ ਇਸ ਤੋਂ ਇਲਾਵਾ ਦੋਸਤੋ, ਜੇ ਆਪਾਂ ਦੇਖਦੇ ਹਾਂ ਸਟੇਅਰ ਦੇ ਜਿਹੜੇ ਬੈਕ ਸਾਈਡ ਤੇ ਜਗ੍ਹਾ ਹੁੰਦੀ ਉਹਨਾਂ ਨੂੰ ਇੱਕ ਨਾਰਮਲ ਖਾਲੀ ਛੱਡਿਆ ਹੁੰਦਾ ਜਾਂ ਵੱਧ ਤੋਂ ਵੱਧ ਪ੍ਰੈਸ ਟੇਬਲ ਹੁੰਦਾ ਇੱਕ ਇੱਥੇ, ਪਰ ਇੱਥੇ ਵੀ ਬਾਈ ਹੋਰਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਗ੍ਰੀਨਰੀ ਵੀ ਰੱਖੀ, ਉਧਰ ਲਾਈਟ ਪਾਸ ਹੁੰਦੀ ਹੈ ਤੇ ਇੱਧਰੋਂ ਬਿਲਕੁਲ ਜੀ
ਹਾਂਜੀ ਸਰ। ਹਾਂਜੀ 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 ਬਿਲਕੁਲ ਡਿਫਰੈਂਟ ਚੀਜ਼ ਹੈ ਜੀ ਬਣਾਈ ਇਹਨਾਂ ਨੇ, ਲੁੱਕ ਵਾਈਜ਼ ਬਹੁਤ ਸੋਹਣੀ ਲੱਗ ਰਹੀ ਹੈ। ਬਾਕੀ ਜਿਸ ਖੜੇ ਹੋ ਤੁਸੀਂ ਇੱਥੇ, ਇਹ ਆਪਣਾ ਹੈਗਾ ਵੁਡਨ ਫਲੋਰ ਜੀ।
ਵੁਡਨ ਫਲੋਰ ਤੇ ਤਾਂ ਜੀ ਇੱਧਰ ਨਾਲ।
ਹਾਂਜੀ ਹਾਂਜੀ ਇਹ ਵੁਡਨ ਫਲੋਰ ਵੀ ਆਪਣੇ ਕੋਲੇ ਅਵੇਲੇਬਲ ਹੈਗਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ
ਬੜਾ ਇੰਟੀਰੀਅਰ ਦੇ ਸਾਰੇ ਪ੍ਰੋਡਕਟ ਆਪਣੇ ਕੋਲ ਮਿਲ ਜਾਣਗੇ ਜੀ ਜੇ ਗੱਲ ਕਰੀਏ ਜੀ।
ਹਾਂਜੀ ਹਾਂਜੀ ਸਰ, A to Z ਜੀ ਸਾਰਾ ਕੁਝ ਆਪਣੇ ਕੋਲ ਹੈਗਾ ਜੀ।
ਤੇ ਇੱਧਰ ਇਹ ਟੈਕਸਚਰ ਪੇਂਟ ਆ ਗਿਆ ਜੀ ਸਾਰਾ।
ਹਾਂਜੀ ਹਾਂਜੀ ਸਰ, ਸਾਰਾ ਇਹ ਟੈਕਸਚਰ ਪੇਂਟ ਕੀਤਾ ਇਹਨਾਂ ਨੇ।
ਠੀਕ ਹੈ ਜੀ।
ਹਾਂਜੀ
ਸਟੇਅਰ ਤੇ ਆਪਣਾ ਸਾਰਾ ਸਾਗਵਾਨ ਦੀ ਆ ਗਈ ਪੌੜੀ
ਹਾਂਜੀ ਇਹ ਸਾਰੀ ਸਾਗਵਾਨ ਦੀ ਪੌੜੀ ਆ ਗਈ ਜੀ, ਸਾਰੀ ਇਹ ਟੀਕ ਦੇ ਵਿੱਚ ਆ ਗਈ।
ਜੀ। ਤੇ ਲਓ ਵੀ ਦੋਸਤੋ, ਵੀਡੀਓ ਨਾਲ ਜੁੜੇ ਰਹੋ, ਸ਼ੇਅਰ ਕਰੀ ਚੱਲਿਓ। ਫਸਟ ਫਲੋਰ ਤੇ ਲੈ ਕੇ ਚੱਲਦੇ ਹਾਂ, ਇੱਕ ਬਹੁਤ ਘੈਂਟ ਚੀਜ਼ ਦਿਖਾਵਾਂਗੇ ਤੁਹਾਨੂੰ। ਤੇ ਬਹੁਤ ਸੋਹਣੇ ਤਰੀਕੇ ਨਾਲ ਜੇ ਕਹਿ ਦਈਏ ਘਰ ਦਾ ਡਿਜ਼ਾਈਨ ਤਿਆਰ ਕੀਤਾ, ਉਹ ਵੀ ਆਪਣੇ ਭਰਾ ਰਮਨ ਨੇ ਕੀਤਾ ਹੈਗਾ। ਸਰ, ਜੇ ਗੱਲ ਕਰੀਏ ਫਸਟ ਫਲੋਰ ਤੇ ਆ ਕੇ ਇੱਥੇ ਕੀ ਕੀ ਪਲਾਨ ਰਹਿ ਜਾਂਦਾ ਜੀ?
ਸਰ ਇੱਥੇ ਆਪਣੇ ਇੱਕ ਤਾਂ ਦੇਖੋ ਲੌਬੀ ਦਾ ਜਿਹੜਾ ਸਭ ਤੋਂ ਡਿਫਰੈਂਟ ਇਹਨਾਂ ਨੇ ਬਣਾਇਆ ਆਰਕੀਟੈਕਟ ਦੇ ਅਕੋਰਡਿੰਗ, ਜਿਵੇਂ ਆਰਕੀਟੈਕਟ ਨੇ ਰਾਏ ਦਿੱਤੀ ਸੀ ਉਸ ਤਰ੍ਹਾਂ ਆਹ ਵਾਲਾ ਰਾਊਂਡ ਸ਼ੇਪ ਦੇ ਵਿੱਚ ਇਹਨਾਂ ਰੇਲਿੰਗ ਲਾਈ ਹੈ ਸਾਈਡ ਤੇ ਜੀ।
ਜੀ ਸਰ,
ਸਾਰੀ ਇਹ ਰੇਲਿੰਗ ਸਾਗਵਾਨ ਦੇ ਵਿੱਚ ਹੈ ਜੀ, ਵਿੱਚ ਆਪਣਾ ਗਲਾਸ ਪਿਆ ਹੋਇਆ ਸਰ। ਗਲਾਸ ਵੀ ਇਹ ਬਿਲਕੁਲ ਫੋਲਡ ਕਰਕੇ ਪਿਆ ਹੋਇਆ ਸਰ ਸਾਰਾ ਜੀ।
ਠੀਕ ਹੈ ਜੀ।
ਠੀਕ ਹੈ। ਹਾਂਜੀ ਹਾਂਜੀ ਇਸ ਦੇ ਵਿੱਚ ਸਰ ਤਿੰਨ ਰੂਮ ਨੇ, ਤੇ ਪਲੱਸ ਤਿੰਨ ਰੂਮ ਦੇ ਨਾਲ ਨਾਲ ਇੱਕ ਆਪਣੇ ਪੂਜਾ ਰੂਮ ਵੀ ਇਹਨਾਂ ਨੇ ਉੱਪਰ ਬਣਾਇਆ ਹੈਗਾ।
ਤੇ ਉੱਪਰ ਵੀ ਛੱਤ ਤੇ ਵੀ ਜੀ ਜੀ,
ਹਾਂਜੀ ਹਾਂਜੀ ਛੱਤ ਦੇ ਉੱਪਰ ਪੂਰੀ ਥੀਮ ਦੇਖੋ ਕਿੰਨਾ ਪਿਆਰਾ ਸਾਰਾ ਇਹ ਸਾਗਵਾਨ ਦੀ ਟੀਕ ਪਲਾਈ ਵਗੈਰਾ ਲੱਗ ਕੇ, ਵੀਨਰ ਲੱਗ ਕੇ ਬਣਾਇਆ ਹੋਇਆ ਸਰ, ਸਾਰਾ ਪੋਲਿਸ਼ ਹੋਇਆ ਹੋਇਆ ਸਾਰੀ ਚੀਜ਼।
ਠੀਕ ਹੈ ਜੀ।
ਹਾਂਜੀ ਹਾਂਜੀ ਸਰ ਇਸ ਤੋਂ ਇਲਾਵਾ ਰੂਮ ਹੈਗਾ ਇਹਦੇ ਵਿੱਚ ਜਿਹੜਾ ਕਿ ਇਹ ਦਿਖਦਾ ਨਹੀਂ ਆਪਾਂ ਨੂੰ ਵੀ ਇਹ ਰੂਮ ਦਾ ਦਰਵਾਜ਼ਾ ਹੈਗਾ ਨਾ।
ਇਸ ਤੋਂ ਇਲਾਵਾ ਜੀ ਇੱਕ ਜਿਹੜੀ ਇਹ ਲੂਰਜ਼ ਵਾਲਾ ਮਤਲਬ ਡਿਜ਼ਾਈਨ ਲਾਇਆ ਹੋਇਆ ਹੈਗਾ।
ਹਾਂਜੀ ਹਾਂਜੀ ਡਿਜ਼ਾਈਨ ਲਾਇਆ ਹੋਇਆ, ਆਪਾਂ ਨੂੰ ਇਹ ਡੋਰ ਦਾ ਨਹੀਂ ਪਤਾ ਲੱਗਦਾ ਡੋਰ ਹੈ ਕਿੱਥੇ ਜੇ ਹੈ ਜੀ।
ਠੀਕ ਹੈ ਜੀ।
ਹਾਂਜੀ ਸਰ।
ਇੱਕ ਰੂਮ ਇੱਧਰ ਆ ਜਾਂਦਾ ਜੀ।
ਹਾਂਜੀ ਹਾਂਜੀ ਸਰ, ਇੱਕ ਰੂਮ ਇੱਧਰ ਆ ਗਿਆ ਜੀ, ਨਾਲ ਇਹਦੇ ਆ ਬਾਥਰੂਮ ਆ ਗਿਆ ਜੀ।
ਜੀ। ਖੁੱਲ੍ਹਾ ਡੁੱਲਾ ਵਾਸ਼ਰੂਮ ਆ ਗਿਆ ਜੀ ਅਟੈਚ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਤੇ ਬਾਕੀ ਇਹਨਾਂ ਨੇ ਇਹ ਕਾਬੋਰਡ ਲਾਇਆ ਸਰ ਆਪਣਾ।
ਜੀ, ਆਹ ਵੀ ਡਿਜ਼ਾਈਨ ਬਹੁਤ ਵਧੀਆ ਜੀ।
ਹਾਂਜੀ, ਇਹ ਸਾਰਾ ਡਿਜ਼ਾਈਨ ਬਹੁਤ ਵਧੀਆ ਡਿਜ਼ਾਈਨ ਹੈ ਜੀ ਸਾਰਾ। ਇਹਨਾਂ ਨੇ ਮਤਲਬ ਪਤਾ ਲੱਗਦਾ ਟੇਪਰ ਕੀਤਾ ਸਰ ਸਾਰਾ ਜੀ। ਕੱਲੀ ਕੱਲੀ ਆਈਟਮ ਇਹਨਾਂ ਨੇ ਡਿਜ਼ਾਈਨ ਦੇਖੋ ਕਿੰਨਾ ਵਧੀਆ ਬਣਾਇਆ ਗਿਆ ਜੀ।
ਬਿਲਕੁਲ ਜੀ। ਜੀ ਹਾਂਜੀ,
ਪਰ ਓਪਨ ਹੋਣ ਸਾਰੀ ਇਹਦੀ ਲਾਈਟ ਓਪਨ ਹੁੰਦੀ ਹੈ ਜੀ। ਜਦੋਂ ਆਪਾਂ ਡੋਰ ਨੂੰ ਓਪਨ ਕਰਦੇ ਹਾਂ ਤੇ ਵਿੱਚ ਆਪਣੇ ਇਹਦੇ 'ਚ ਕੋਟ ਪੈਂਟ ਵਗੈਰਾ ਹੋਰ ਸਾਰਾ ਮਤਲਬ ਡਰੈਸਿੰਗ ਵਗੈਰਾ ਆਪਾਂ ਟੰਗ ਸਕਦੇ ਹਾਂ ਇਹਦੇ ਵਿੱਚ ਕੱਪੜੇ ਵਗੈਰਾ।
ਠੀਕ ਹੈ ਜੀ,
ਤੇ ਫੈਬਰਿਕ ਇਹਨਾਂ ਨੇ ਮਾਈਕਾ ਲਾਇਆ ਸਰ ਸਾਰਾ ਅੰਦਰ, ਕੋਈ ਵਾਈਟ ਲਾਉਂਦਾ ਅੱਜ ਕੱਲ੍ਹ, ਵਾਈਟ ਨਹੀਂ ਲਾਇਆ ਇਹਨਾਂ ਨੇ, ਡਿਫਰੈਂਟ ਮਤਲਬ ਕਿ ਆਰਕੀਟੈਕਟ ਦੇ ਮੁਤਾਬਿਕ ਹੀ ਸਰ ਸਾਰੀ ਚੀਜ਼ ਲਾਈ ਇਹਨਾਂ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਫੈਬਰਿਕ
ਇਸ ਤੇ ਇਸ ਤੋਂ ਇਲਾਵਾ ਸਰ ਆ ਬੈਕ ਸਾਈਡ ਤੇ ਮੈਂ ਦੇਖ ਰਿਹਾ ਆ ਵੀ ਇੱਕ ਚੀਜ਼ ਬਹੁਤ ਸੋਹਣੀ।
ਇਹ ਚਾਰਕੋਲ ਸ਼ੀਟ ਹੈ ਸਰ ਇਹ।
ਠੀਕ ਹੈ ਜੀ, ਇਹ 'ਚ ਵੀ ਕਾਫੀ ਡਿਜ਼ਾਈਨ ਮਿਲ ਜਾਂਦੇ ਜੀ।
ਹਾਂਜੀ ਹਾਂਜੀ ਸਰ, ਇਹ 'ਚ ਬਹੁਤ ਡਿਜ਼ਾਈਨ ਹੈ ਇਹਦੇ 'ਚ ਤਾਂ ਘੱਟੋ ਘੱਟ ਮਤਲਬ ਐਂ ਲਾ ਲਓ ਵੀ ਚਾਰ ਪੰਜ ਸੌ ਡਿਜ਼ਾਈਨ ਆਪਣੇ ਕੋਲ ਅਵੇਲੇਬਲ ਹੈਗਾ ਜੀ।
ਠੀਕ ਹੈ ਜੀ, ਉੱਪਰ ਆਇਆ ਜੀ ਉੱਪਰ ਉਹ ਵੀ।
ਇਹ ਅੱਠ ਫੁੱਟ। ਹਾਂ, ਉੱਪਰ ਸਰ ਸਾਰਾ ਟੀਕ ਦਾ ਹੋਇਆ, ਵਿਨੀਅਰ ਦਾ ਕੰਮ ਹੋਇਆ, ਉੱਪਰ ਪਾਲਿਸ਼ ਹੋਈ ਹੋਈ ਹੈ।
ਠੀਕ ਹੈ ਜੀ। ਦੋਸਤੋ, ਤੁਸੀਂ ਇੱਧਰੋਂ ਵੀ ਦੇਖ ਸਕਦੇ ਹੋ ਤੇ
ਇਹਦੇ ਵਿੱਚ ਸਰ ਇਹਨਾਂ ਨੇ ਮਤਲਬ ਇਹ ਪੁਲ ਆਊਟ ਲਾਇਆ ਜੀ, ਕਲੋਥ ਲਿਫਟਰ ਜੀ।
ਜਿਹੜਾ ਅੱਜ ਕੱਲ੍ਹ ਜੀ।
ਆਪਣੇ ਕੋਲ ਇਹ ਸ਼ੋਰੂਮ ਦੇ ਵਿੱਚ ਵੀ ਆਪਣੇ ਕੋਲ ਬਣੀ ਹੋਈ ਹੈ ਡਿਸਪਲੇ ਇਹਦੀ ਜੀ।
ਠੀਕ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਹਾਂਜੀ ਹਾਂਜੀ ਸਰ, ਇਹਦੇ ਵਿੱਚ ਆਪਾਂ ਨੇ ਹਾਂਜੀ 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 ਸਰ, ਹਾਂਜੀ ਹਾਂਜੀ।
ਨਾਲੇ ਸਪਰਿੰਗ ਦੀ ਮਤਲਬ ਕੁਆਲਿਟੀ ਕਿੰਨੀ ਵਧੀਆ, ਨਾਲ ਦੀ ਨਾਲ ਬੰਦ ਹੁੰਦਾ, ਸੌਫਟ ਤੇ।
ਬਾਕੀ ਇਹ ਚੀਜ਼ ਲਾਈ ਇਹਨਾਂ ਨੇ ਜੀ, ਡਰਾਇਰ ਵਗੈਰਾ ਬਣਾਇਆ ਕੁਛ ਰੱਖਣ ਨੂੰ।
ਠੀਕ ਹੈ ਜੀ, ਜਵੈਲਰੀ ਜਾਂ ਛੋਟੀ ਚੀਜ਼ ਰੱਖਣ ਨੂੰ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਤੇ
ਤੇ ਐਲ ਈ ਡੀ ਪੈਨਲ ਹੋ ਗਿਆ ਸਾਰਾ ਜੀ, ਇਹ ਸਾਰਾ ਸਾਗਵਾਨ ਦੇ ਵਿੱਚ ਹੈ ਜੀ, ਟੀਕ ਪਲਾਈ ਦੇ ਵਿੱਚ ਹੈ ਸਰ ਸਾਰਾ ਜੀ ਇਹ।
ਜੀ ਜੀ
ਤੇ ਪਿੱਛੇ ਇਹਦੇ ਸਰ ਅਕਰੈਲਿਕ ਲੱਗੀ ਹੋਈ, ਗਲਾਸ ਲੱਗਿਆ ਹੋਇਆ ਜੀ, ਲਾਈਕਰ ਲਾਈਕਰ ਗਲਾਸ ਪਲੱਸ ਕ੍ਰੋਮ ਹੋਈ ਹੋਈ ਹੈ ਜੀ, ਕ੍ਰੋਮ ਦਾ ਕੰਮ ਹੋਇਆ ਸਰ ਸਾਰਾ ਇਹਦੇ ਵਿੱਚ।
ਠੀਕ ਹੈ ਜੀ, ਜੀ।
ਹਾਂਜੀ, ਡਿਜ਼ਾਈਨਿੰਗ ਬਹੁਤ ਸੋਹਣਾ ਜੀ ਇਹਦਾ।
ਤੇ ਆ ਜਾਓ ਦੋਸਤੋ ਫਿਰ। ਬਿਲਕੁਲ ਸਰ, ਬਿਲਕੁਲ। ਤੇ ਇਸ ਤੋਂ ਅੱਗੇ ਆ ਜਾਓ ਦੋਸਤੋ, ਫਿਰ ਚੱਲਦੇ ਹਾਂ ਤੁਹਾਨੂੰ ਲੈ ਕੇ ਇੱਕ ਬਹੁਤ ਘੈਂਟ ਚੀਜ਼ ਨਾਲ, ਤੇ ਜਿਹੜੀ ਚੀਜ਼ ਸੋਹਣੀ ਬਣੀ ਹੈ।
ਇਹਦੀ ਬਣਾਓ ਵੀਡੀਓ।
ਤੇ ਆਹ ਦੋਨੇ ਜਿਵੇਂ ਗਰਾਊਂਡ ਫਲੋਰ ਤੇ ਸੀ, ਉਵੇਂ ਫਸਟ ਫਲੋਰ ਤੇ ਹੈਗਾ।
ਹਾਂਜੀ, ਉਹ ਮੈਂ ਫਸਟ ਫਲੋਰ ਲਾਇਆ ਜੀ ਇਹਨਾਂ ਨੇ।
ਤੇ ਇੱਕ ਜਿਹੜੀ ਕਹਿੰਦੇ ਵੀ ਪਿੰਡਾਂ ਦੇ ਵਿੱਚ ਆਮ ਚੀਜ਼ ਦੇਖਣ ਨੂੰ ਨਹੀਂ ਮਿਲਦੀ, ਬਹੁਤ ਸੋਹਣਾ ਇੱਕ ਥੀਏਟਰ ਰੂਮ ਬਣਾਇਆ ਹੋਇਆ ਹੈਗਾ। ਤੇ ਥੀਏਟਰ ਰੂਮ ਵੀ ਸੰਦੀਪ ਨੇ ਬਣਾਇਆ ਜੀ ਇਹ?
ਹਾਂਜੀ, ਇਹ ਸਾਰਾ ਆਪਣੇ ਬਾਈ ਸੰਦੀਪ ਨੇ ਬਣਾਇਆ ਹੈਗਾ ਜੀ।
ਠੀਕ ਹੈ ਜੀ।
ਹਾਂਜੀ,
ਸੰਦੀਪ ਭਾਈ ਆਇਓ, ਥੋੜ੍ਹੀ ਜਿਹੀ ਦਿਓ ਜਾਣਕਾਰੀ। ਜੇ ਗੱਲ ਕਰੀਏ ਨਾ ਥੀਏਟਰ ਰੂਮ ਦਾ, ਇੱਕ ਮਤਲਬ ਕਹਿੰਦੇ ਮਨ ਤਾਂ ਹਰੇਕ ਦਾ ਹੁੰਦਾ ਹੀ ਬਣਾਈਏ, ਪਰ ਇਹ ਕਿੰਨਾ ਕੁ ਮਹਿੰਗਾ ਪੈਂਦਾ?
ਆ ਜਾਓ ਬਾਈ।
ਜਿਵੇਂ ਕਹਿੰਦੇ ਵੀ ਅੱਠ ਦਸ ਲੱਖ ਲੱਗ ਜਾਂਦਾ, ਆਪਾਂ ਇਹ ਕਿੰਨੇ ਕੁ 'ਚ ਤਿਆਰ ਕਰਤਾ
ਹਾਂ, ਇਹ ਪਹਿਲਾਂ ਹੀ ਇਸਨੇ ਜਿੱਥੇ ਵੀ ਕਈ ਥਾਵਾਂ 'ਤੇ ਪਤਾ ਕਰਿਆ ਸੀਗਾ ਜੀ ਬਣਵਾਉਣ ਵਾਸਤੇ, ਅਤੇ ਇਹ ਅੱਠ ਤੋਂ ਨੌ ਲੱਖ, ਅੱਠ ਨੌ ਲੱਖ ਰੁਪਏ ਦਾ ਤਿਆਰ ਕਰਦੇ ਨੇ ਜੀ।
ਜੀ? ਠੀਕ ਹੈ ਜੀ,
ਪਰ ਆਪਾਂ ਨੇ ਇਹ ਪੰਜ ਲੱਖ ਰੁਪਏ 'ਚ ਤਿਆਰ ਕਰਿਆ ਜੀ ਸਾਰਾ।
ਠੀਕ ਹੈ ਜੀ। ਮਤਲਬ ਸਾਰੇ ਜਿੰਨਾ ਮਟੀਰੀਅਲ 'ਚ ਲੱਗਿਆ ਤੁਸੀਂ ਆਪਦੇ ਹਿਸਾਬ ਨਾਲ ਲਿਆ ਕੇ ਤੇ ਸਾਰਾ ਸਾਊਂਡ ਸਿਸਟਮ ਵਗੈਰਾ, ਪ੍ਰੋਜੈਕਟਰ ਹੋ ਗਿਆ ਸਾਰਾ ਮਤਲਬ।
ਹਾਂਜੀ। ਹਾਂ ਜੀ, ਹਾਂ। ਸਾ ਹਾਂ ਜੀ, ਸਾਰਾ ਕੁਛ ਆਪਾਂ ਨੇ ਆਪ ਹੀ ਫਿਟਿੰਗ ਕਰੀ ਹੈ ਜੀ ਇਹਦੀ, ਸਾਰਾ ਆਪਣੇ ਆਪ ਤਿਆਰ ਕਰਿਆ ਜੀ।
ਠੀਕ ਹੈ ਜੀ ਜੀ। ਸਪੀਕਰ ਕਿਹੜੀ ਕੰਪਨੀ ਦੇ ਜੀ?
ਇਹ ਜੀ ਇਹਦੇ ਵਿੱਚ ਐਪਸਨ ਕੰਪਨੀ ਦਾ ਤਾਂ ਜੀ ਆਪਾਂ ਨੇ ਪ੍ਰੋਜੈਕਟਰ ਲਾਇਆ ਗਾ ਜੀ, ਅਤੇ ਜਾਮਾ ਕੰਪਨੀ ਦੇ ਸਪੀਕਰ ਨੇ ਜੀ ਇਹਦੇ ਵਿੱਚ।
ਠੀਕ ਹੈ, ਠੀਕ ਹੈ ਜੀ। ਤੇ ਲਓ ਵੀ ਦੋਸਤੋ, ਕਿ ਤੁਸੀਂ ਸਟੋਰੀ ਦੇਖ ਸਕਦੇ ਹੋ, ਇਹ ਪਾਈਆਂ ਹੋਈਆਂ ਬਾਈ ਹੋਰਾਂ ਨਾਲ ਬੈਠ ਕੇ ਅਸੀਂ ਗਾਣੇ ਚੱਲਦੇ ਸੀ, ਬਹੁਤ ਸੋਹਣਾ ਜੇ ਕਹਿੰਦੇ ਸਾਊਂਡ ਸਿਸਟਮ ਕੀਤਾ ਹੋਇਆ ਵੀਰ ਨੇ। ਤੇ ਜਿਹੜੇ ਵੀ ਮਿੱਤਰਾਂ ਨੇ ਥੀਏਟਰ ਰੂਮ ਬਣਾਉਣਾ ਨਾ, ਤਾਂ ਇੱਕ ਵਾਰ ਵੀਰ ਨੂੰ ਸੰਪਰਕ ਕਰ ਲਿਓ, ਤੇ ਅੱਗੇ ਵਿਕਾਸ ਜੀ ਦਾ ਨੰਬਰ ਪਾਈ ਹੋਇਆ, ਤੁਸੀਂ ਉਹਨਾਂ ਤੋਂ ਵੀ ਜਾਣਕਾਰੀ ਲੈ ਸਕਦੇ ਹੋ। ਇਸ ਤੋਂ ਅੱਗੇ ਜੀ ਇੱਕ ਪੂਜਾ ਰੂਮ ਬਹੁਤ ਸੋਹਣਾ ਬਣਿਆ, ਉਹ ਵੀ ਦਿਖਾ ਦਈਏ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਆ ਜਾਓ ਜੀ।
ਜੀ ਤੇ ਆਜੋ ਦੋਸਤੋ, ਚੱਲਦੇ ਹਾਂ ਫਿਰ। ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਘਰ ਤੁਹਾਨੂੰ ਕਿੱਦਾਂ ਦਾ ਲੱਗਿਆ। ਬਿਲਕੁਲ ਨੈਚੁਰਲ ਤਰੀਕੇ ਨਾਲ ਦਿਖਾ ਰਹੇ ਹਾਂ, ਜਿਵੇਂ ਆਮ ਆਪਾਂ ਤੁਰਦੇ ਫਿਰਦੇ ਤੇ ਵੀ ਇੱਕ ਘਰ ਦੇ ਵਿੱਚ ਗੇੜਾ ਦੇ ਰਹੇ ਹੁੰਦੇ ਆ।
ਹਾਂਜੀ ਹਾਂਜੀ ਸਰ।
ਤੇ ਇੱਧਰ ਬਾਈ ਪੂਜਾ ਰੂਮ ਦਿਖਾਇਓ ਜੀ।
ਹਾਂਜੀ, ਇਹ ਪੂਜਾ ਰੂਮ ਹੋ ਗਿਆ ਸਰ, ਆਪਾਂ ਪੂਜਾ ਰੂਮ ਦੇ ਵਿੱਚ ਐਂਟਰ ਕਰਕੇ ਦੇਖਦੇ ਹਾਂ।
ਜੀ ਬਿਲਕੁਲ ਜੀ।
ਆ ਜਾਓ ਬਾਈ ਜੀ।
ਤੇ ਆਜੋ ਵੀ ਦੋਸਤੋ, ਇੱਧਰ ਬਹੁਤ ਸੋਹਣਾ ਪੂਜਾ ਰੂਮ ਤੇ ਪੂਜਾ ਰੂਮ ਦੇ ਵਿੱਚ।
ਬਹੁਤ ਸੋਹਣਾ ਥੀਮ ਬਣਾਇਆ ਜੀ। ਮੇਨ ਪੂਜਾ ਰੂਮ ਦੇ ਨੇ ਸਰ ਆਹ ਲੂਵਰ ਲੱਗੇ ਹੋਏ ਨੇ ਜੀ। ਇਹ ਸਾਰੇ ਲੂਵਰ ਵੀ ਆਪਣੀ ਦੁਕਾਨ ਤੋਂ ਆਏ ਨੇ ਸਰ।
ਠੀਕ ਹੈ ਜੀ, ਠੀਕ ਹੈ ਜੀ,
ਆਪਣੇ ਕੋਲ ਸਾਰਾ ਮਾਲ ਅਵੇਲੇਬਲ ਹੁੰਦਾ ਹੈ। ਇਹ ਗ੍ਰੀਨਰੀ ਵੀ ਸਰ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਠੀਕ ਹੈ ਜੀ।
ਇਹ ਸਰ ਦੋਨੇ ਚੀਜ਼ਾਂ ਨਾਲ ਮਤਲਬ ਕਿ ਇਹ ਲਾ ਲਓ ਵੀ ਇਹ ਵਾਈਟ ਕਲਰ ਚੂਜ਼ ਕੀਤਾ ਇਹਨਾਂ ਨੇ ਤੇ ਇਹ ਗ੍ਰੀਨਰੀ ਚੂਜ਼ ਕੀਤੀ ਹੈ ਜੀ।
ਇੱਧਰ ਡਾਰਕ ਹੈ ਬਿਲਕੁਲ ਜੀ।
ਮਤਲਬ ਆਪਾਂ ਮਨ ਬਿਲਕੁਲ ਸ਼ਾਂਤ ਹੁੰਦਾ ਜਦੋਂ ਆਪਾਂ ਪਾਠ ਪੂਜਾ ਕਰਦੇ ਹਾਂ ਜੀ, ਪੂਜਾ ਰੂਮ 'ਚ ਬੈਠਦੇ ਹਾਂ, ਬਿਲਕੁਲ ਮਨ ਆਪਣਾ ਸ਼ਾਂਤ ਹੋਣਾ ਚਾਹੀਦਾ। ਉਸ ਹਿਸਾਬ ਨਾਲ ਕਲਰ ਵੀ ਕੰਬੀਨੇਸ਼ਨ ਵਧੀਆ ਲਾਇਆ ਜੀ।
ਠੀਕ ਹੈ ਜੀ। ਤੇ ਬਾਬਾ ਜੀ ਦੀ ਫੋਟੋ ਕਢਵਾਈ ਜੀ, ਇਹ ਕਿਹੜੇ?
ਬਿਲਕੁਲ ਪੀਸ। ਹਾਂਜੀ, ਇਹ ਸਰ ਪੀਯੂ ਸਟੋਨ ਦੇ ਵਿੱਚ ਕਢਾਈ ਹੈ ਸਰ, ਕੋਰੀਅਨ ਸ਼ੀਟ ਦੇ ਵਿੱਚ ਆਉਂਦੀ ਹੈ ਸਰ। ਕੋਰੀਅਨ ਸ਼ੀਟ ਆਉਂਦੀ ਹੈ ਨਾ ਜਿਹੜੀ ਅੱਜ ਕੱਲ੍ਹ, ਹਾਂਜੀ, ਕੋਰੀਅਨ ਸ਼ੀਟ ਦੇ ਵਿੱਚ ਕਢਾਈ ਹੋ ਕੇ ਸਰ ਲਗਾਈ ਹੋਈ ਸਾਰੀ ਇਹਨਾਂ ਨੇ ਸ਼ੀਟ।
ਠੀਕ, ਅੱਛਾ, ਕੋਰੀਅਨ ਸ਼ੀਟ।
ਇਹ ਕੋਰੀਅਨ ਸ਼ੀਟ ਵੀ ਆਪਣੇ ਕੋਲ ਅਵੇਲੇਬਲ ਹੁੰਦੀ ਹੈ ਜੀ।
ਠੀਕ,
ਤੇ ਪਲੱਸ ਜਿਹੜੀ ਜਾਲੀ ਆ ਮੂਹਰੇ, ਉਹ ਪੀਵੀਸੀ ਦੇ ਵਿੱਚ ਚੜਾਈ ਹੋਈ ਸਾਰੀ ਜਾਲੀ।
ਠੀਕ ਹੈ ਸਰ। ਉਹ ਪੀਵੀਸੀ ਦੇ ਵਿੱਚ ਆ ਗਈ ਜੀ।
ਹਾਂਜੀ ਸਰ, ਇੱਕ ਰੂਮ ਹੋਰ ਬਹੁਤ ਵਧੀਆ ਬਣਾਇਆ ਇਹਦੇ ਵਿੱਚ ਆਪਾਂ ਜੀ।
ਠੀਕ ਹੈ ਜੀ,
ਠੀਕ ਹੈ ਜੀ। ਇਹਦੇ ਵਿੱਚ ਆਪਣਾ ਇਹ ਬਾਥਰੂਮ ਆ ਗਿਆ ਸਰ, ਉਹਦੇ ਵਿੱਚ ਇਹ ਡਰੈਸਿੰਗ ਆ ਗਿਆ ਸਰ।
ਠੀਕ ਹੈ ਜੀ, ਜੀ
ਤੇ ਰੂਮ ਦੇ ਵਿੱਚ ਸਰ ਸਾਰਾ ਇਹ ਮਤਲਬ ਲੂਵਰਸ ਵਗੈਰਾ ਦਾ ਜਿਹੜਾ ਡਿਜ਼ਾਈਨ ਬਣਿਆ ਹੋਇਆ ਜੀ, ਸਾਰਾ ਇਹ ਮਤਲਬ ਸ਼ੀਟ ਦੇ ਵਿੱਚ ਬਣਿਆ ਹੋਇਆ ਆਪਣਾ।
ਠੀਕ ਹੈ ਜੀ।
ਹਾਂਜੀ, ਵੀਨੀਅਰ ਬਣਿਆ ਹੋਇਆ ਸਰ, ਵੀਨੀਅਰ ਦੇ ਉੱਪਰ ਪਾਲਿਸ਼ ਹੋਈ ਹੋਈ ਹੈ ਜੀ। ਨੈਚੁਰਲ ਵੀਨੀਅਰ ਆ ਜਿਹੜਾ, ਉਹਦੇ ਤੇ ਪਾਲਿਸ਼ ਹੋਈ ਹੈ ਸਰ।
ਉਹਦੇ ਉੱਪਰ ਪਾਲਿਸ਼ ਹੈ, ਬਿਲਕੁਲ ਇਹ ਲੱਗਦਾ ਜੀ ਸਰਮਾਇਕਾ ਲੱਗਿਆ ਹੁੰਦਾ ਜਿਵੇਂ, ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈਗੀ
ਆ ਵੀ ਵੀਨੀਅਰ ਆ। ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਨੈਚੁਰਲ ਉੱਪਰ ਪਾਲਿਸ਼ ਹੋਈ ਹੋਈ ਹੈ ਜੀ, ਬਹੁਤ ਸੋਹਣੀ ਚੀਜ਼ ਹੈ।
ਜੀ। ਖੁੱਲਾ ਡੁੱਲਾ ਤੇ ਜੇ ਕਹਿ ਦਈਏ ਨਾ ਪੂਰਾ ਪ੍ਰੋਪਰ ਘਰ ਦੇ ਜਿਹੜਾ ਲੁੱਕ ਆਉਂਦੀ ਹੈ, ਬਹੁਤ ਸੋਹਣੇ ਤਰੀਕੇ ਦੀ ਆਉਂਦੀ ਹੈ।
ਹਾਂਜੀ ਹਾਂਜੀ ਸਰ, ਇਹਨਾਂ ਨੇ ਇੱਕ ਬਾਥ ਟੱਬ ਵੀ ਬਣਾਇਆ ਹੋਇਆ ਸਰ ਇਹਦੇ ਵਿੱਚ ਆਪਣਾ।
ਇੱਧਰ ਜੀ ਆਪਣੇ ਵੁਡਨ ਟਾਈਲ ਲੱਗੀ ਹੋਈ ਹੈ ਜੀ। ਅੱਛਾ ਜੀ।
ਹਾਂਜੀ, ਬਾਥਰੂਮ ਦੇ ਵਿੱਚ ਬਹੁਤ ਵਧੀਆ ਮਤਲਬ ਪੈ ਕੇ।
ਲਓ ਵੀ ਦੋਸਤੋ, ਜੇ ਕਹਿ ਦਈਏ ਵੀ ਇੱਕ ਲਗਜ਼ਰੀਅਸ ਹਾਊਸ ਦੇ ਵਿੱਚ ਜੋ ਕੁਝ ਚਾਹੀਦਾ ਉਹ ਸਾਰਾ ਕੁਝ ਆਪਾਂ ਇੱਥੇ ਬਣਾਇਆ ਹੋਇਆ ਹੈਗਾ ਤੇ ਬਹੁਤ ਸੋਹਣੇ ਤਰੀਕੇ ਦੀ ਲੁੱਕ ਆਉਂਦੀ ਹੈਗੀ ਤੇ ਵੁਡਨ ਟਾਈਲਸ ਲੱਗੀਆਂ ਹੋਈਆਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਰ ਇੱਕ ਚੀਜ਼ ਨੂੰ ਬੇਸਿਕਲੀ ਮਤਲਬ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਸਾਰਾ ਓਕੇ ਰਿਪੋਰਟ ਕੀਤਾ ਹੋਇਆ।
ਹਾਂਜੀ ਹਾਂਜੀ
ਸਰ ਜੇ ਆਪਾਂ ਗੱਲ ਕਰੀਏ ਹੁਣ ਆਪਣੀ ਸ਼ਾਪ ਦਾ ਐਡਰੈਸ ਵੀ ਦੇ ਦਈਏ ਜੀ ਤੇ ਲੱਕੜ ਤੋਂ ਲੈ ਹੋਰ ਕਿਹੜੇ ਕਿਹੜੇ ਪ੍ਰੋਡਕਟ ਆਪਣੇ ਕੋਲੇ ਮਿਲਦੇ ਆ
ਹਾਂਜੀ ਸਰ। ਸਰ ਆਪਣੀ ਦੁਕਾਨ ਹੈਗੀ ਹੈ ਮਾਨਸਾ ਜੀ, ਗੁਰੂ ਕਿਰਪਾ ਟਿੰਬਰ ਟ੍ਰੇਡਰਸ ਮਾਨਸਾ, ਪਿੰਡ ਵਾਲੀ ਸੜਕ 'ਤੇ।
ਜੀ? ਜੀ
ਅਤੇ ਆਪਣੇ ਕੋਲੇ ਸਰ ਕੋਠੀ ਬਣਾਉਣ ਦੇ ਵਿੱਚ ਜੋ ਵੀ ਸਮਾਨ ਲੱਗਦਾ ਤਕਰੀਬਨ ਆਪਣੇ ਕੋਲ ਸਾਰਾ ਹੈਗਾ ਜੀ। ਜਿਵੇਂ ਆਪਾਂ ਸਟਾਰਟਿੰਗ ਲੱਕੜ ਤੋਂ ਸ਼ੁਰੂ ਹੁੰਦੀ ਹੈ ਜੀ।
ਠੀਕ ਹੈ ਜੀ,
ਲੱਕੜ ਦੇ ਵਿੱਚ ਅੱਜ ਕੱਲ੍ਹ ਡਬਲ ਜੀ ਪੀ ਸੀ ਚੁਗਾਠਾਂ ਲੱਗਦੀਆਂ ਨੇ ਜੀ, ਉਹ ਵੀ ਆਪਣੇ ਕੋਲ ਹੈਗੀਆਂ ਨੇ ਜੀ। ਐਸ ਪੀ ਵੁੱਡ ਕੰਪਨੀ ਦੀ ਹੈਗੀ ਹੈ ਜੀ, ਜੇ ਕੇ ਡੀ ਕੰਪਨੀ ਹੈਗੀ ਆਪਣੇ ਕੋਲੇ, ਉਹਦੀ ਲਾਈਫ ਟਾਈਮ ਦੀ ਗਾਰੰਟੀ ਹੈ ਜੀ, ਉਹਨੂੰ ਸਿਉਂਕ ਨਹੀਂ ਲੱਗਦੀ ਹੈਗੀ ਚੁਗਾਠਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਡਬਲਯੂ ਪੀ ਸੀ ਕੱਠ ਦੀ ਕੋ ਬਹੁਤ ਡਿਮਾਂਡ ਆ ਰਹੀ ਹੈ ਜੀ। ਅਤੇ ਉਸ ਤੋਂ ਇਲਾਵਾ ਲੱਕੜ ਵੀ ਹੈਗੀ ਆਪਣੇ ਕੋਲ ਸਰ, ਸਾਲ, ਮਲੇਸ਼ੀਅਨ ਸਾਲ ਅਤੇ ਸਾਗਵਾਨ ਵਗੈਰਾ ਸਾਰੀਆਂ ਲੱਕੜਾਂ ਆਪਣੇ ਕੋਲ ਅਵੇਲੇਬਲ ਨੇ ਜੀ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਬਾਕੀ ਉਸ ਤੋਂ ਬਾਅਦ ਆਪਾਂ ਪਲਾਈਵੁੱਡ 'ਤੇ ਆ ਗਏ ਜੀ।
ਜੀ
ਇੰਟੀਰੀਅਰ ਦਾ ਕੰਮ ਕਰਨਾ ਤਾਂ ਪਲਾਈਵੁੱਡ ਦੀ ਯੂਜ਼ ਪੈਂਦੀ, ਉਹ ਵੀ ਹੈਗਾ ਆਪਣੇ ਕੋਲ ਹੈਗੀ ਹੈ ਜੀ। ਅਤੇ ਜੇ ਆਪਾਂ ਗੱਲ ਕਰੀਏ ਅੱਗੇ ਸਨਮਾਈਕੇ ਦੇ ਜੀ, ਉਹ ਵੀ ਹੈਗਾ ਸਰ ਆਪਣੇ ਕੋਲ, ਵਧੀਆ ਬ੍ਰਾਂਡਡ ਆਪਣੇ ਕੋਲ ਸਨਮਾਈਕੇ ਸਾਰੇ ਹੈਗੇ ਨੇ ਜੀ।
ਠੀਕ ਹੈ ਜੀ।
ਗ੍ਰੀਨ ਲੈਮ, ਮਰੀਨੋ, ਰੋਇਲ ਟੱਚ, ਵਿਰਗੋ, ਆਈਲੈਮ, ਸਾਰੇ ਆਪਣੇ ਕੋਲ ਵਧੀਆ ਬ੍ਰਾਂਡ ਸਰ ਅਵੇਲੇਬਲ।
ਮਤਲਬ ਜੇ ਕਹਿ ਦਈਏ ਵੀ ਇੰਟੀਰੀਅਰ ਦੇ ਵਿੱਚ ਜਿਹੜਾ ਪ੍ਰੋਡਕਟ ਚਾਹੀਦਾ ਉਹ ਸਾਰਾ ਆਪਣੀ ਸ਼ਾਪ ਤੋਂ ਮਿਲ ਜੂਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਜਿਹੜੇ ਬਾਹਰਲੇ ਮਿੱਤਰ ਬੈਠੇ ਜੀ ਉਹਨੂੰ ਆਨਲਾਈਨ ਫਿਰ WhatsApp ਤੇ ਚੈੱਕ ਕਰਾ ਦੇਣਾ ਵੀ ਕੀ ਪ੍ਰੋਡਕਟ ਖਰੀਦਣਾ ਜਾਂ।
ਹਾਂਜੀ ਹਾਂਜੀ ਸਰ, ਉਹਨੂੰ ਆਪਾਂ ਔਨਲਾਈਨ ਪੀ ਡੀ ਐਫ ਭੇਜ ਸਕਦੇ ਹਾਂ ਜੀ, ਜੋ ਵੀ ਡਿਮਾਂਡ ਆਪਾਂ ਕਰੂਗਾ ਫੋਟੋ ਭੇਜ ਸਕਦੇ ਆਪਾਂ ਉਹਨਾਂ ਨੂੰ ਜੀ।
ਠੀਕ ਹੈ ਸਰ।
ਹਾਂਜੀ ਹਾਂਜੀ, WhatsApp 'ਤੇ ਆਪਾਂ।
ਤੇ ਲਓ ਵੀ ਦੋਸਤੋ, ਕੋਈ ਵੀ ਤੁਹਾਡੀ ਰਿਕੁਆਇਰਮੈਂਟ ਆ, ਨੰਬਰ ਆਪਾਂ ਸਕਰੀਨ ਦੇ ਉੱਪਰ ਪਾਇਆ। ਸਾਰੀਆਂ ਟੀਮਾਂ ਬਾਈ ਹੋਰਾਂ ਕੋਲੇ ਹੈਗੀਆਂ ਨੇ। ਅੱਗੇ ਜਿਹੜੀ ਟੀਮ ਨੇ ਆ ਘਰ ਦੇ ਵਿੱਚ ਕੰਮ ਕੀਤਾ ਉਹਨਾਂ ਦਾ ਵੀ ਤੁਸੀਂ ਕੰਟੈਕਟ ਲੈ ਸਕਦੇ ਹੋ, ਚਾਹੇ ਤੁਸੀਂ ਪਲੰਬਰ ਦਾ ਲੈਣਾ, ਚਾਹੇ ਚਨਾਈਆ ਦਾ ਲੈਣਾ, ਚਾਹੇ ਤੁਸੀਂ ਸੰਦੀਪ ਬਾਈ ਦਾ ਲੱਕੜ ਵਾਲਾ ਗਾ, ਤੇ ਜਿਨ੍ਹਾਂ ਨੇ ਵੀ ਇੱਥੇ ਕੰਮ ਕੀਤਾ ਉਹਨਾਂ ਦਾ ਵੀ ਨੰਬਰ ਲੈ ਸਕਦੇ ਹੋ।
ਹਾਂਜੀ ਹਾਂਜੀ
ਤੇ ਨਹੀਂ ਬਾਈ ਜੀ ਹੋਰਾਂ ਕੋਲੇ ਸਾਰੀਆਂ ਟੀਮਾਂ ਦੇ ਸਾਰਾ ਸਮਾਨ ਤੁਹਾਨੂੰ ਇੱਕੋ ਕਹਿੰਦੇ ਆ ਇੱਕੋ ਛੱਤ ਥੱਲੇ ਆ ਕੇ ਸਾਰਾ ਹੱਲ ਹੋ ਜਾਊਗਾ ਤੁਹਾਡਾ।
ਹਾਂਜੀ, ਇੱਕੋ ਛੱਤ ਥੱਲੇ ਆ ਕੇ ਸਾਰਾ ਹੱਲ ਹੋ ਜਾਊਗਾ।
ਇਸ ਤਰੀਕੇ ਦਾ ਸੋਹਣਾ ਘਰ ਤੁਸੀਂ ਆ ਸਾਰੀਆਂ ਟੀਮਾਂ ਨਾਲ ਮਿਲ ਕੇ ਬਣਵਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ।
ਨੰਬਰ ਮੈਂ ਸਕਰੀਨ ਦੇ ਉੱਪਰ ਦਿੱਤਾ। ਧੰਨਵਾਦ ਦੋਸਤੋ।